ਐਕਚੁਅਲੀ ਇਹ ਸੰਕਟ ਤਾਂ Akali Dal ਦਾ ਸੀਗਾ, ਅਕਾਲੀ ਲੀਡਰਸ਼ਿਪ ਦਾ ਸੰਕਟ ਸੀਗਾ। ਇਹਨੂੰ ਸਿੱਖ ਸੰਸਥਾਵਾਂ ਦੇ ਵਿੱਚ ਇੰਟਰ ਕਰਾ ਦਿੱਤਾ ਗਿਆ ਹੈ, ਉੱਥੇ ਤੱਕ ਕਨਵਰਟ ਹੋ ਗਿਆ ਹੈ। ਜਦੋਂ ਤੁਸੀਂ ਅਕਾਲ ਤਖਤ ਸਾਹਿਬ ਦੇ ਸੇਵਾਦਾਰ ਦੀ ਨਿਯੁਕਤੀ ਕਰ ਰਹੇ ਹੋ ਤੇ ਉਹ ਸਮਾਗਮ ਕਰ ਰਹੇ ਹੋ, ਇਸ਼ਤਿਹਾਰ ਤੁਸੀਂ ਵੰਡ ਦਿੱਤੇ ਆ, ਲਾ ਦਿੱਤੇ ਆ, ਤੇ ਉਸ ਤੋਂ ਬਾਅਦ ਇਸ ਤਰੀਕੇ ਨਾਲ ਤੁਸੀਂ ਚੋਰਾਂ ਵਾਂਗੂ ਰਾਤ ਨੂੰ ਜਾ ਕੇ ਔਰ ਮਿੱਥੇ ਪ੍ਰੋਗਰਾਮ ਨੂੰ ਉਲਟਾ ਕੇ ਤੁਸੀਂ ਜਿੱਥੇ ਜਾਂਦੇ ਹੋ ਉੱਥੇ ਪਹਿਲਾਂ ਤਾਂ ਉਹ ਮਹਾਰਾਜ ਦਾ ਪ੍ਰਕਾਸ਼ ਨਹੀਂ, ਸਮਾਗਮ ਦੀ ਅਰਦਾਸ ਕਿਵੇਂ ਤੇ ਕਿੱਥੇ ਹੋਈ ਹੈ ਤਾਂ ਵੱਡਾ ਸਵਾਲ ਹੈਗਾ ਆ। ਤੇ ਜਿਹੜੇ ਤੁਸੀਂ ਹੁਣ ਇੱਕ ਪਾਸੜ ਕਰ ਦਿੱਤਾ ਆ, ਤੇ ਫਿਰ ਅੱਜ ਤਾਂ ਤੁਸੀਂ ਟਕਰਾਅ ਤੋਂ ਕਹਿੰਦੇ ਹੋ ਪੰਥ ਨੂੰ ਬਚਾ ਲਿਆ ਆ, ਤੇ ਸਿੰਘ ਸਾਹਿਬਾਨ ਕੀ ਹੁਣ ਜਿਹੜਾ ਹੋਮ ਟੂ ਵਰਕ ਕਰਿਆ ਕਰਨਗੇ? ਹੋਲੇ ਮਹੱਲੇ ਦੀ ਅਰਦਾਸ ਕਰਨੀ ਹੈ, ਸਮਾਪਤੀ ਦੀ ਅਰਦਾਸ ਹੈ, ਉੱਥੇ ਹਾਜ਼ਰ ਹੈ ਉਹ ਤਖਤ ਦੇ ਜਥੇਦਾਰ ਨੇ, ਉਹ ਜਿਹੜੇ ਉੱਥੇ ਕਾਰਜ ਹੋਣੇ ਤੇ ਸੰਗਤਾਂ ਦੇ ਵਿੱਚ ਹੋਣੇ, ਉਹ ਟਕਰਾਅ ਕਿਵੇਂ ਰੋਕੋਗੇ? ਮੈਂ ਤਾਂ ਪਹਿਲੀ ਵਾਰੀ ਆਪਣੀ ਜ਼ਿੰਦਗੀ 'ਚ ਦੇਖ ਰਿਹਾ ਕਿ ਹਰ ਪਿੰਡਾਂ ਪਿੰਡਾਂ 'ਚੋਂ ਜਿਹੜੇ ਰੋਸ ਪ੍ਰਦਰਸ਼ਨ ਹੋ ਰਹੇ ਆ। ਇਹ ਸਾਰੇ ਕਾਰਜ ਨੂੰ ਤੁਸੀਂ ਜਿਹੜਾ ਆ ਉਹ ਬੀਜੇਪੀ ਦੀ ਝੋਲੀ 'ਚ ਪਾ ਕੇ ਪਵਿੱਤਰ ਪਾਕ ਨਹੀਂ ਹੋ ਸਕਦੇ। ਉਹੀ ਸਿਆਸਤ ਕਰਨਾ ਚਾਹੁੰਦੇ ਜਿਹੜੀ ਇਹਨਾਂ ਨੂੰ ਵਿਰਾਸਤ 'ਚੋਂ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੀ ਆ, ਉਹਦਾ ਫਕਰੇ ਕੌਮ ਵਾਪਸ ਕਰਾਉਣ ਦੀ, ਜਿਹੜੇ ਮਾਘੀ ਦੇ ਮੇਲੇ ਤੇ ਜਿਹੜਾ ਮਤਾ ਪਾਸ ਕੀਤਾ ਇਹਨਾਂ ਵੱਲੋਂ, ਐਕਚੁਅਲੀ ਉਹਨੂੰ ਲਾਗੂ ਕਰਾਉਣਾ ਚਾਹੁੰਦੇ ਆ। ਕਿਸੇ ਪੰਥ ਦਾ, ਕਿਸੇ ਕੌਮ ਦਾ ਫਕਰੇ ਕੌਮ ਹਾਰਦਾ ਥੋੜਾ ਹੁੰਦਾ ਹੈ। ਜਿਹੜਾ ਦੁਨੀਆ ਜ਼ਿੰਦਗੀ ਭਰ ਨਾ ਹਾਰਿਆ ਹੋਵੇ ਉਹ ਹਾਰ ਗਿਆ। ਤੁਸੀਂ ਜੋ ਕੁਛ ਜਥੇਦਾਰਾਂ ਨੂੰ ਬਦਲ ਕੇ ਰਘਬੀਰ ਸਿੰਘ ਜਿਹੜੀ ਤੁਹਾਡੀ ਗੱਲ ਨਹੀਂ ਸੀ ਮੰਨ ਰਹੇ, ਤੁਸੀਂ ਉਹ ਗੱਲ kuldeep singh ਜੀ ਤੋਂ ਕਰਾਉਣਾ ਚਾਹੁੰਦੇ ਹੋ। ਉਹਨਾਂ ਨੇ ਜਿਹੜੀ ਨਾਲ ਕੰਡੀਸ਼ਨਿੰਗ ਕਰਤੀ ਹੈ jathedar kuldeep singh ਨੇ, ਉਹਨਾਂ ਨੇ ਕਿਹਾ ਜਿਹੜੇ ਗੁਰਮਤਿ ਦੀ ਰੋਸ਼ਨੀ 'ਚ ਲਏ ਗਏ ਆ ਉਹ ਨਹੀਂ ਬਦਲੇ ਜਾਣਗੇ। ਇਹਦਾ ਮਤਲਬ ਹੈ ਕਿ ਕੁਛ ਦਿਨ ਕੁਛ ਉਸ ਦਿਨ ਜਿਹੜੇ ਫੈਸਲੇ ਹੋਏ ਆ ਕੁਛ ਗੁਰਮਤਿ ਦੀ ਰੋਸ਼ਨੀ ਤੋਂ ਪਰਾਂ ਹੋਏ ਆ। ਇਹ ਸੁੱਚਾ ਸਿੰਘ ਲੰਗਾਹ ਕੀ ਚੀਜ਼ ਆ ਪੰਥ ਦੇ ਸਾਹਮਣੇ? ਜਿਹੜਾ ਪੰਥ ਨਾਲ ਟਕਰਾਏਗਾ ਉਹਨੇ ਆਪਣੇ ਆਪ ਚੂਰਾ ਚੂਰ ਹੋਣਾ ਹੈਗਾ। ਜਿਹੜਾ ਤਾਂ ਵਿਧੀ ਵਿਧਾਨ ਬਣਾਉਣ ਦੀ ਗੱਲ ਹੈ, ਇਹ ਤਾਂ ਸ਼੍ਰੋਮਣੀ ਕਮੇਟੀ ਦੇ ਜਨਰਲ ਹਾਊਸ ਨੇ ਪਾਸ ਕੀਤਾ ਹੋਇਆ, ਕਮੇਟੀ ਵੀ ਬਣ ਗਈ ਸੀ ਤੇ ਉਹਦੀ ਮੀਟਿੰਗ ਜਦੋਂ ਹੋਈ ਅਨੰਦਪੁਰ ਸਾਹਿਬ 'ਚ ਕਮੇਟੀ ਦੀ, ਤਾਂ ਹੈੱਡ ਆਫਿਸ ਤੋਂ ਫੋਨ ਚਲਾ ਗਿਆ ਵੀ ਤੁਸੀਂ ਕੋਈ ਕੰਮ ਕਾਰਵਾਈ ਨਹੀਂ ਕਰਨੀ, ਤੇ ਉਹ ਠੰਡੇ ਬਸਤੇ 'ਚ ਪਈ ਹੈ। ਜਦੋਂ ਵੀ ਪੰਥ ਦਾ ਸੰਕਟ ਦੀ ਘੜੀ ਆਉਂਦੀ ਆ, ਪੰਥ ਸਰਬੱਤ ਖਾਲਸਾ ਸੱਦ ਸਕਦਾ, ਉਹਦੇ ਕੋਲ ਪਾਵਰਾਂ ਨੇ।
ਜਿਸ ਤਰੀਕੇ ਦੇ ਨਾਲ ਨਵੇਂ jathedar kuldeep singh gargaj ਦੀ ਤਾਜਪੋਸ਼ੀ ਹੁੰਦੀ ਆ, ਤਾਂ ਉਸ ਨੂੰ ਲੈ ਕੇ ਹੁਣ ਬੜਾ ਵਿਵਾਦ ਖੜਾ ਹੋ ਗਿਆ। ਸਵਾਲ ਉੱਠ ਰਹੇ ਨੇ ਕਿ ਸਿੱਖੀ ਸਿਧਾਂਤਾਂ ਨੂੰ ਤਾਂ ਤੁਸੀਂ ਛਿੱਕੇ ਤੇ ਹੀ ਟੰਗ ਦਿੱਤਾ, 2:50 ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਨਹੀਂ ਸੀ, ਫਿਰ ਵੀ ਤੁਸੀਂ ਜਿਹੜਾ ਉਸ ਸਮੇਂ ਤਾਜਪੋਸ਼ੀ ਕੀਤੀ ਗਈ। ਸੰਪਰਦਾਵਾਂ ਨੂੰ ਨਹੀਂ ਸੱਦਿਆ ਗਿਆ, nihang singh ਜਥੇਬੰਦੀਆਂ ਨੂੰ ਨਹੀਂ ਸੱਦਿਆ, ਹੋਰ ਟਕਸਾਲਾਂ ਨੂੰ ਨਹੀਂ ਸੱਦਿਆ, ਸੰਤ ਸਮਾਜ ਨੂੰ ਨਹੀਂ ਸੱਦਿਆ, ਤਾਂ ਇਹ ਕਿਸ ਤਰੀਕੇ ਦੀ ਤਾਜਪੋਸ਼ੀ ਹੈ? ਤਾਂ ਸਵਾਲ ਉੱਠ ਰਹੇ ਨੇ ਤੇ ਨਾ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਪਹੁੰਚੇ ਨੇ ਦਸਤਾਰ ਲੈ ਕੇ। ਵੈਸੇ ਤਾਂ ਇਤਿਹਾਸ ਉਹੀ ਆ, ਤਾਂ ਹਰਿਮੰਦਰ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਨੇ ਉਹ ਦਸਤਾਰ ਲੈ ਕੇ ਜਾਂਦੇ ਨੇ। ਤਾਂ ਇਸ ਤੋਂ ਬਾਅਦ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ giani raghbir singh ਦਾ ਵੀ ਬਿਆਨ ਆਇਆ, ਤਾਂ ਉਹਨਾਂ ਨੇ ਵੀ ਉਸ ਗੱਲ ਦਾ ਜ਼ਿਕਰ ਕੀਤਾ ਕਿ ਸਿੱਖੀ ਦਾ ਘਾਣ ਹੋਇਆ, ਮਰਿਆਦਾ ਦਾ ਘਾਣ ਹੋਇਆ। ਹੁਣ ਦਮਦਮੀ ਟਕਸਾਲ ਨੇ ਹੁਣ ਇਕੱਤਰਤਾ ਸੱਦੀ ਹੈ 14 ਮਾਰਚ ਨੂੰ। ਖਾਲਸੇ ਦੀ ਧਰਤੀ ਤੇ ਇੱਕ ਪਾਸੇ ਹੌਲਾ ਮਹੱਲਾ ਮਨਾਇਆ ਜਾ ਰਿਹਾ ਤੇ ਦੂਜੇ ਪਾਸੇ ਪੰਥਕ ਇਕੱਤਰਤਾ ਦਾ ਸੱਦਾ ਦਿੱਤਾ ਸਾਰੀਆਂ ਸੰਪਰਦਾਵਾਂ ਨੂੰ, ਸਮਾਜਿਕ ਜਥੇਬੰਦੀਆਂ ਨੂੰ, nihang singh ਜਥੇਬੰਦੀਆਂ ਨੂੰ, ਹੋਰ ਜਿਹੜੇ ਸੰਤ ਸਮਾਜ ਆ ਉਹਨਾਂ ਨੂੰ ਬੈਠ ਕੇ ਉਸ ਪੰਥਕ ਇਕੱਠ ਦੇ ਵਿੱਚ ਪਹੁੰਚਣ ਦਾ ਸੱਦਾ ਦਿੱਤਾ ਹੈ। ਸਾਡੇ ਨਾਲ ਕੇਂਦਰੀ ਸਿੰਘ ਸਭਾ ਦੇ ਪ੍ਰਧਾਨ ਨੇ ਭਾਈ ਖੁਸ਼ਹਾਲ ਸਿੰਘ, ਗੱਲਬਾਤ ਕਰਦੇ ਹਾਂ। ਕਿਸ ਤਰੀਕੇ ਨਾਲ ਦੇਖਦੇ ਹੋ ਜਿਹੜਾ ਮਸਲਾ ਹੈ, ਵਿਵਾਦ ਆ, ਲਗਾਤਾਰ ਵੱਧਦਾ ਜਾ ਰਿਹਾ, ਉਹ ਤਾਜਪੋਸ਼ੀ ਵਿਵਾਦਾਂ ਦੇ ਵਿੱਚ ਆ ਗਈ ਹੈ, ਕਿਸ ਤਰੀਕੇ ਦੇ ਨਾਲ ਉਹ ਸਾਰਾ ਕੁਝ ਸਾਹਮਣੇ ਹੀ ਹੈ। ਹੁਣ ਤਾਂ ਇਹ ਵੀ ਇਲਜ਼ਾਮ ਲੱਗੇ ਜਿਸ ਤਰੀਕੇ ਨਾਲ ਹੁਣ giani raghbir singh ਨੇ ਵੀ ਕਹਿ ਦਿੱਤਾ ਕਿ ਜਿਹੜੀ ਇਤਿਹਾਸ ਆ, ਜਿਹੜੀ ਮਰਿਆਦਾ ਏ, ਉਹ ਸ੍ਰੀ ਦਰਬਾਰ ਸਾਹਿਬ ਦਾ ਜਿਹੜਾ ਹੈੱਡ ਗ੍ਰੰਥੀ ਆ ਉਹ ਦਸਤਾਰ ਲੈ ਕੇ ਜਾਂਦਾ, ਉਹਨਾਂ ਨੂੰ ਵੀ ਨਹੀਂ ਸੱਦਿਆ ਗਿਆ, ਉੱਥੇ ਉਹਨਾਂ ਨੂੰ ਵੀ ਨਹੀਂ ਬੁਲਾਇਆ ਗਿਆ।
ਬਿਲਕੁਲ ਜੀ, ਜਿਸ ਦੌਰ 'ਚ ਅਸੀਂ ਵਿਚਰ ਰਹੇ ਹਾਂ, ਐਕਚੁਅਲੀ ਇਹ ਸੰਕਟ ਤਾਂ Akali Dal ਦਾ ਸੀਗਾ, ਅਕਾਲੀ ਲੀਡਰਸ਼ਿਪ ਦਾ ਸੰਕਟ ਸੀਗਾ। ਇਹਨੂੰ ਸਿੱਖ ਸੰਸਥਾਵਾਂ ਦੇ ਵਿੱਚ ਇੰਟਰ ਕਰਾ ਦਿੱਤਾ ਗਿਆ ਹੈ, ਉੱਥੇ ਤੱਕ ਕਨਵਰਟ ਹੋ ਗਿਆ ਹੈ। ਇਹ ਇਸ ਕਰਕੇ ਇਹ ਪ੍ਰੋਬਲਮ ਆ ਰਹੀ ਹੈ। ਹੁਣ ਇੱਕ ਸਾਡੀ ਇੱਕ ਜੀਵਨ ਸ਼ੈਲੀ ਆ ਸਿੱਖਾਂ ਦੀ, ਉਹਦੇ ਵਿੱਚ ਜੇ ਸਿੱਖ ਨੇ ਛੋਟਾ ਹੀ ਕੰਮ ਕਾਰਜ ਕਰਨਾ ਹੋਵੇ, ਮੰਨ ਲਓ ਕਿਸੇ ਨੇ ਆਪਣੇ ਬੱਚੇ ਦਾ ਨਾਮਕਰਨ ਹੀ ਕਰਾਉਣਾ ਆ, ਉਹਦਾ ਇੱਕ ਵਿਧੀ ਵਿਧਾਨ ਹੈ। ਸਿੱਖ ਗੁਰਦੁਆਰਾ ਸਾਹਿਬ ਜਾਂਦਾ ਆ, ਦੇਗ ਲੈ ਕੇ ਹਾਜ਼ਰ ਹੁੰਦਾ ਆ, 6 ਪੌੜੀਆਂ ਆਨੰਦ ਸਾਹਿਬ ਦੀਆਂ ਹੁੰਦੀਆਂ ਨੇ, ਅਰਦਾਸ ਕੀਤੀ ਜਾਂਦੀ ਆ, ਫਿਰ ਹੁਕਮਨਾਮਾ ਲਿਆ ਜਾਂਦਾ ਆ। ਐਡੇ ਛੋਟੇ ਕਾਰਜ ਵਾਸਤੇ ਵੀ ਇੱਕ ਵਿਧੀ ਵਿਧਾਨ ਹੈ। ਤਾਂ ਗੁਰੂ ਗ੍ਰੰਥ ਜਦੋਂ ਤੁਸੀਂ ਅਕਾਲ ਤਖਤ ਸਾਹਿਬ ਦੇ ਸੇਵਾਦਾਰ ਦੀ ਨਿਯੁਕਤੀ ਕਰ ਰਹੇ ਹੋ ਤੇ ਉਹ ਸਮਾਗਮ ਕਰ ਰਹੇ ਹੋ, ਇਸ਼ਤਿਹਾਰ ਤੁਸੀਂ ਵੰਡ ਦਿੱਤੇ ਆ, ਲਾ ਦਿੱਤੇ ਆ, ਤੇ ਉਸ ਤੋਂ ਬਾਅਦ ਇਸ ਤਰੀਕੇ ਨਾਲ ਤੁਸੀਂ ਚੋਰਾਂ ਵਾਂਗੂ ਰਾਤ ਨੂੰ ਜਾ ਕੇ ਔਰ ਮਿੱਥੇ ਪ੍ਰੋਗਰਾਮ ਨੂੰ ਉਲਟਾ ਕੇ ਤੁਸੀਂ ਜਿੱਥੇ ਜਾਂਦੇ ਹੋ ਉੱਥੇ ਪਹਿਲਾਂ ਤਾਂ ਉਹ ਮਹਾਰਾਜ ਦਾ ਪ੍ਰਕਾਸ਼ ਨਹੀਂ, ਜਿਹੜੀਆਂ ਪ੍ਰਕਾਸ਼ ਦੀਆਂ ਵੀਡੀਓ ਨੇ ਉਹ ਕਿਸੇ ਅਖੰਡ ਪਾਠ ਕਿਤੇ ਹੋਰ ਕਮਰੇ 'ਚ ਹੋ ਰਿਹਾ ਉੱਥੋਂ ਦੀਆਂ ਨੇ, ਤੇ ਫਿਰ ਇਹ ਸਮਾਗਮ ਦੀ ਅਰਦਾਸ ਕਿਵੇਂ ਤੇ ਕਿੱਥੇ ਹੋਈ ਹੈ ਤਾਂ ਵੱਡਾ ਸਵਾਲ ਹੈਗਾ ਆ। ਸੋ ਇਹ ਜਿਹੜੀਆਂ ਪਰੰਪਰਾਵਾਂ ਨੇ ਹੁਣ ਤੱਕ, ਜਿਹਦੇ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਹੈਗਾ ਆ ਕਿ ਜਦੋਂ ਵੀ ਐਡੇ ਵੱਡੀ ਜਿਹੜੀ ਇੱਕ ਪੰਥ ਦੀ ਵਿਅਕਤੀਆਂ ਨੂੰ ਛੱਡ ਦਿਓ ਤੁਸੀਂ ਕਿ kuldeep singh ਹੈ ਜਾਂ ਕੋਈ ਹੋਰ ਹੈ, ਵਿਅਕਤੀ ਤਾਂ ਮੈਟਰ ਨਹੀਂ ਕਰਦੇ, ਲੇਕਿਨ ਜਿਹੜਾ ਵੀ ਉਸ ਪਦਵੀ 'ਤੇ ਬੈਠਦਾ ਆ ਉਹ ਪਦਵੀ ਦਾ ਸਤਿਕਾਰ ਹੈ, ਉਹਦਾ ਇੱਕ ਆਪਣਾ ਇਤਿਹਾਸ ਹੈ, ਉਹਦੀ ਪਵਿੱਤਰਤਾ ਕਿਵੇਂ ਕਾਇਮ ਰਹੇ, ਇਹਦੀ ਜ਼ਿੰਮੇਵਾਰੀ ਪ੍ਰਬੰਧਕ ਕਮੇਟੀ ਦੀ ਬਣਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਜੇਕਰ ਉਹਨਾਂ ਦੀ ਨਿਯੁਕਤੀ 'ਤੇ ਪਹਿਲਾਂ ਤਾਂ ਕੋਈ ਪ੍ਰੋਸੈਸ ਇਵੇਂ ਦਾ ਹੋਣਾ ਚਾਹੀਦਾ ਸੀਗਾ ਕਿ ਪੰਥ ਦੀਆਂ ਸਾਰੀਆਂ ਜਿਹੜੀਆਂ ਜਥੇਬੰਦੀਆਂ, ਸਰਮੌਰ ਜਥੇਬੰਦੀਆਂ, ਉਹਨਾਂ ਦੇ ਨੁਮਾਇੰਦੇ ਸੱਦ ਕੇ ਜੇ ਕਿਸੇ ਦਾ ਕੋਈ ਸ਼ੰਕਾ ਸੀ ਉਹ ਦੂਰ ਕੀਤਾ ਜਾਂਦਾ, ਘੱਟੋ ਘੱਟ ਮੌਕਾ ਦਿੱਤਾ ਜਾਂਦਾ। ਤੁਸੀਂ ਉਹਨਾਂ ਦੀ ਮੰਨਦੇ ਨਾ ਮੰਨਦੇ ਸੈਕੰਡਰੀ ਇਸ਼ੂ ਹੈ, ਘੱਟੋ ਘੱਟ ਉਹਨਾਂ ਨੂੰ ਮੌਕਾ ਦਿੱਤਾ ਜਾਂਦਾ, ਇਤਰਾਜ਼ ਲੈ ਲਏ ਜਾਂਦੇ, ਇੱਕ ਮਹੀਨੇ ਦਾ ਸਮਾਂ ਹੁੰਦਾ। ਉਦੋਂ ਬਾਅਦ ਉਹਨਾਂ ਦੀ ਕੋਈ ਕਮੇਟੀ ਤੁਸੀਂ ਬਣਾ ਦਿੰਦੇ, ਉਹ ਫੈਸਲਾ ਕਰ ਦਿੰਦੀ ਕਿ ਉਹਨਾਂ ਦੀਆਂ ਜਿਹੜੀਆਂ ਸ਼ਿਕਾਇਤਾਂ ਨੇ ਉਹਨਾਂ ਦੇ ਵਿੱਚ ਕੋਈ ਦਮ ਹੈਗਾ ਆ ਕਿ ਨਹੀਂ ਹੈਗਾ। ਤੇ ਜਿਹੜੇ ਤੁਸੀਂ ਹੁਣ ਇੱਕ ਪਾਸੜ ਕਰ ਦਿੱਤਾ ਆ, ਤੇ ਫਿਰ ਅੱਜ ਤਾਂ ਤੁਸੀਂ ਟਕਰਾਅ ਤੋਂ ਕਹਿੰਦੇ ਹੋ ਪੰਥ ਨੂੰ ਬਚਾ ਲਿਆ ਆ, ਤੇ ਸਿੰਘ ਸਾਹਿਬਾਨ ਕੀ ਹੁਣ ਜਿਹੜਾ ਹੋਮ ਟੂ ਵਰਕ ਕਰਿਆ ਕਰਨਗੇ?
ਕਿ ਦਫ਼ਤਰ 'ਚੋਂ ਬੈਠ ਕੇ ਸਾਰਾ ਕੰਮ ਕਰਨਗੇ? ਸੰਗਤਾਂ 'ਚ ਕੱਲ੍ਹ ਨੂੰ ਵੀ ਜਾਣਾ, ਹੋਲੇ ਮਹੱਲੇ ਦੀ ਅਰਦਾਸ ਕਰਨੀ ਹੈ, ਸਮਾਪਤੀ ਦੀ ਅਰਦਾਸ ਹੈ, ਉੱਥੇ ਹਾਜ਼ਰ ਹੈ ਉਹ ਤਖਤ ਦੇ ਜਥੇਦਾਰ ਨੇ। ਉਹ ਜਿਹੜੇ ਉੱਥੇ ਕਾਰਜ ਹੋਣੇ ਤੇ ਸੰਗਤਾਂ ਦੇ ਵਿੱਚ ਹੋਣੇ ਆ, ਉਹ ਟਕਰਾਅ ਕਿਵੇਂ ਰੋਕੋਗੇ? ਕੀ ਉਹ ਵੱਡੀ ਬੇਅਦਬੀ ਨਹੀਂ ਹੋਏਗੀ? ਉਹ ਟਕਰਾਅ ਨੂੰ ਰੋਕਣ ਵਾਸਤੇ ਕਿਹਨੇ ਕੰਮ ਕਰਨਾ ਆ? ਭਾਈ kuldeep singh gargaj ਨੇ ਥੋੜ੍ਹਾ ਕਰਨਾ ਹੈ ਕੰਮ, ਤਾਂ ਤੁਸੀਂ ਕਰਨਾ ਸੀ, ਕਮੇਟੀ ਨੇ ਕਰਨਾ ਸੀਗਾ। ਜੇਕਰ ਤੁਸੀਂ ਪੰਥ ਦੀਆਂ ਭਾਵਨਾਵਾਂ ਦੇ ਉਲਟ ਜਾ ਕੇ ਕੋਈ ਫੈਸਲੇ ਕਰੋਗੇ ਤਾਂ ਉਹਦਾ ਫਿਰ ਰਿਐਕਸ਼ਨ ਹੋਣਾ ਹੀ ਆ।
ਕਦੇ ਇਤਿਹਾਸ ਦੇ ਵਿੱਚ ਇਸ ਤਰੀਕੇ ਨਾਲ ਹੋਇਆ ਕਿ ਬੋਰਡ ਤਾਂ ਤੁਸੀਂ 10 ਵਜੇ ਦੇ ਲਾ ਦਵੋ, ਤਾਂ ਤੁਸੀਂ ਤਾਜਪੋਸ਼ੀ ਹੈ ਜਿਹੜੀ ਦਸਤਾਰ ਉਹਨਾਂ ਨੂੰ ਕਹਿੰਦੇ ਹੋ ਤੁਸੀਂ ਭੇਟ ਕੀਤੀ ਗਈ ਹੈ ਜਿਹੜੀ, ਤਾਂ ਉਹ 2:50 ਤੇ, ਕਦੇ ਪਿਛਲੇ ਇਤਿਹਾਸ ਦੇ ਵਿੱਚ ਕਦੇ ਇਸ ਤਰੀਕੇ ਦੀ ਘਟਨਾ ਵਾਪਰੀ ਹੈ ਜਿਹੜੀ ਹੁਣ ਵਾਪਰ ਰਹੀ ਹੈ?
ਅੱਜ ਨਹੀਂ, ਇਸ ਤਰ੍ਹਾਂ ਹੁੰਦਾ ਸੀਗਾ ਜਦੋਂ ਇਹਨਾਂ ਨੇ ਪੂਰਨ ਸਿੰਘ ਨੂੰ ਜਥੇਦਾਰ ਬਣਾਇਆ, ਭਾਈ ਰਣਜੀਤ ਸਿੰਘ ਦਾ, ਔਰ ਸਰਕਟ ਹਾਊਸ 'ਚ ਵੀ ਫੈਸਲਾ ਕਰ ਲਿਆ ਸੀ। ਇਹ ਹੁੰਦੇ ਆ, ਫੈਸਲੇ ਤਾਂ ਹੁੰਦੇ ਆ, ਲੇਕਿਨ ਫੈਸਲੇ ਕਿਹੜੇ ਲਾਗੂ ਹੁੰਦੇ ਆ, ਕਿਹੜੇ ਕੀ ਕੀ ਪੂਰਨ ਸਿੰਘ ਕੰਟੀਨਿਊ ਕਰ ਪਏ ਫਿਰ? ਜੇ ਤੁਸੀਂ ਪੰਥ ਦੀਆਂ ਭਾਵਨਾਵਾਂ ਦੇ ਉਲਟ ਜਾ ਕੇ ਜਥੇਦਾਰ ਤਾਂ ਨੋਮੀਨੇਟ ਕਰਦਾ, ਫਿਰ ਕਿੰਨੇ ਦਿਨ ਚੱਲਿਆ? ਇਹ ਵੀ ਤਾਂ ਇੱਕ ਇਤਿਹਾਸ ਹੈ। ਚਾਹੇ ਉਹ ਜਨਰਲ ਡਾਇਰ ਦੇ ਮਸਲੇ ਤੇ ਰੂੜ ਸਿੰਘ ਜਥੇਦਾਰ ਹੋਵੇ, ਚਾਹੇ ਭਾਈ kuldeep singh ਹੋਣ, ਇੱਕ ਇਤਿਹਾਸ ਹੈ। ਜਦੋਂ ਇਸ ਤੋਂ ਪਹਿਲਾਂ ਸਾਡੇ ਸਾਹਮਣੇ ਇਹ ਵੀ ਦੌਰ ਹੈਗਾ ਆ ਕਿ ਸਰਬੱਤ ਖਾਲਸਾ ਨੇ ਆਪਣੇ ਅਲੱਗ ਦਫ਼ਤਰ ਜਿਹੜੇ ਆ ਜਥੇਦਾਰ ਸਾਹਿਬ ਤੇ ਜਸਵੀਰ ਸਿੰਘ ਰੋਡੇ ਜਾਂ ਰਣਜੀਤ ਸਿੰਘ ਉੱਥੋਂ ਆਏ ਸੀਗੇ, ਲੇਕਿਨ ਉਸ ਸਮੇਂ ਦੀ ਜਿਹੜੀ ਲੀਡਰਸ਼ਿਪ ਸੀ ਉਹ ਸੁਹਿਰਦ ਸੀ, ਦੂਰ ਦ੍ਰਿਸ਼ਟੀ ਵਾਲੀ ਸੀ। ਉਹਨਾਂ ਨੇ ਪੰਥ ਦੀਆਂ ਭਾਵਨਾਵਾਂ ਨੂੰ ਮੰਨਦੇ ਹੋਏ ਉਹੀ ਜਥੇਦਾਰ ਸਵੀਕਾਰ ਕਰ ਲਈ ਤੇ ਸੰਕਟ ਤੋਂ ਬਚ ਗਏ। ਹੁਣ ਜੇ ਤੁਸੀਂ ਪੰਥ ਨਾਲ ਟਕਰਾ ਕੇ ਕੋਈ ਮਸਲਾ ਲੈਣਾ ਆ, ਪੋਲੀਟੀਕਲ ਤੁਹਾਡੇ ਕੋਈ ਇੰਟਰਸਟ ਹੋ ਸਕਦੇ ਆ, ਹਰੇਕ ਪਾਰਟੀ ਦੇ ਹੁੰਦੇ ਆ, ਤੇ ਉਹਨੂੰ ਪੋਲੀਟੀਕਲ ਸਰਕਲਾਂ ਦੇ ਵਿੱਚ ਹੱਲ ਕਰ ਲਓ। ਤੁਸੀਂ ਜਥੇਦਾਰਾਂ ਦੇ ਥਰੂ ਆਪਣੇ ਪੋਲੀਟੀਕਲ ਹਿੱਤਾਂ ਦੇ ਵਾਸਤੇ ਇੰਨੀਆਂ ਇੰਸਟੀਟਿਊਸ਼ਨ ਨੂੰ ਵਾਰ ਰਹੇ ਹੋ ਜਿਹੜੀਆਂ ਗੁਰੂ ਸਾਹਿਬ ਨੇ ਬਣਾਈਆਂ ਨੇ। ਅਕਾਲ ਤਖਤ ਗੁਰੂ ਸਾਹਿਬ ਦਾ ਬਣਿਆ ਹੋਇਆ, ਸ਼੍ਰੋਮਣੀ ਕਮੇਟੀ ਸਿੱਖਾਂ ਨੇ ਆਪ ਬਣਾਈ ਹੈ, ਤਾਂ ਗੁਰੂ ਸਾਹਿਬ ਦੀਆਂ ਸੰਸਥਾਵਾਂ ਦੇ ਨਾਲ ਪੰਥ ਦੀਆਂ ਸੰਸਥਾਵਾਂ ਦੇ ਟਕਰਾਅ ਨਹੀਂ ਹੋਣੇ ਚਾਹੀਦੇ, ਬਚਣਾ ਚਾਹੀਦਾ ਇਹਦੇ ਤੋਂ। ਤੇ ਇਹਨਾਂ ਨੇ ਕਰ ਲਿਆ। ਤੇ ਹੁਣ ਮੈਂ ਤਾਂ ਪਹਿਲੀ ਵਾਰੀ ਆਪਣੀ ਜ਼ਿੰਦਗੀ 'ਚ ਦੇਖ ਰਿਹਾ ਕਿ ਹਰ ਪਿੰਡਾਂ ਪਿੰਡਾਂ 'ਚੋਂ ਜਿਹੜੇ ਰੋਸ ਪ੍ਰਦਰਸ਼ਨ ਹੋ ਰਹੇ ਆ, ਅੱਜ ਜਿੰਨੇ ਵੱਡੀ ਪੱਧਰ ਤੇ ਜਥੇਬੰਦਕ ਵਿਰੋਧ ਹੋ ਰਿਹਾ ਆ। ਇਹ ਸਾਰੇ ਕਾਰਜ ਨੂੰ ਤੁਸੀਂ ਜਿਹੜਾ ਆ ਉਹ ਬੀਜੇਪੀ ਦੀ ਝੋਲੀ 'ਚ ਪਾ ਕੇ ਪਵਿੱਤਰ ਪਾਕ ਨਹੀਂ ਹੋ ਸਕਦੇ।
ਨਹੀਂ, ਸੰਕਟ ਦੇ ਵਿੱਚ ਤਾਂ ਅਕਾਲੀ ਦਲ ਦੀ ਲੀਡਰਸ਼ਿਪ ਸੀ, ਅਕਾਲੀ ਦਲ ਸੰਕਟ ਦੇ ਵਿੱਚ ਸੀ। ਇਹ ਸਾਰੇ ਜਿਹੜਾ ਘੁੰਮ ਘੁਮਾ ਕੇ ਸਾਡੀਆਂ ਜਿਹੜੀਆਂ ਸੁਪਰੀਮ ਅਥਾਰਟੀਆਂ ਨੇ ਸਿੱਖ ਕੌਮ ਦੀਆਂ, ਸ੍ਰੀ ਅਕਾਲ ਤਖਤ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਥੇਦਾਰਾਂ ਨੂੰ ਵਿੱਚ ਸਾਰਾ ਕੁਝ ਲਪੇਟੇ ਦੇ ਵਿੱਚ ਲੈ ਜਾਂਦਾ।
ਬਿਲਕੁਲ ਜੀ, ਇਹ ਅਸਲ 'ਚ ਇਹਨਾਂ ਦੀ ਸਮੱਸਿਆ ਕੀ ਸੀ? ਸਮੱਸਿਆ ਸੀ ਕਿ ਇਹਨਾਂ ਦੀ ਸਿਆਸਤ 2 ਦਸੰਬਰ ਨੂੰ ਰਿਜੈਕਟ ਹੋ ਗਈ ਆ। ਉਹਦੇ ਤੇ ਜਥੇਦਾਰ ਸਾਹਿਬ ਨੇ ਅਕਾਲ ਤਖਤ ਤੇ ਖੜ ਕੇ ਕਾਂਟਾ ਮਾਰਤਾ ਕਿ ਇਹ ਜਿਹੜੀ ਸਿਆਸਤ ਹੈ, ਇਹਨਾਂ ਨੂੰ ਮੂੰਹ ਕਹਾਇਆ, ਯੈਸ ਕਹਾਇਆ, ਠੀਕ ਕਹਾਇਆ ਇਹਨਾਂ ਨੇ, ਇਹ ਨਹੀਂ ਵੀ ਧੱਕਾ ਕਰਤਾ, ਇਹਨਾਂ ਦੀ ਸੁਣੀ ਨਹੀਂ, ਇਹਨਾਂ ਹੋ ਗਿਆ। ਹੁਣ ਇਹ ਉਹ ਸਿਆਸਤ ਦੁਆਰਾ ਆਪਣੀ ਬਦਲਣਾ ਨਹੀਂ ਚਾਹੁੰਦੇ, ਉਹੀ ਸਿਆਸਤ ਕਰਨਾ ਚਾਹੁੰਦੇ ਜਿਹੜੀ ਇਹਨਾਂ ਨੂੰ ਵਿਰਾਸਤ ਚੋਂ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੀ ਆ। ਉਹਦਾ ਫਕਰੇ ਕੌਮ ਵਾਪਸ ਕਰਾਉਣ ਦੀ ਜਿਹੜੇ ਮਾਘੀ ਦੇ ਮੇਲੇ ਤੇ ਜਿਹੜਾ ਮਤਾ ਪਾਸ ਕੀਤਾ ਇਹਨਾਂ ਵੱਲੋਂ, ਐਕਚੁਅਲੀ ਉਹਨੂੰ ਲਾਗੂ ਕਰਾਉਣਾ ਚਾਹੁੰਦੇ ਆ, ਜਥੇਦਾਰ ਤੋਂ ਕਰਾਉਣਾ ਚਾਹੁੰਦੇ ਆ। ਲੇਕਿਨ ਜਿਸ ਪਰਪਸ ਵਾਸਤੇ, ਜਿਸ ਮਨੋਰਥ ਵਾਸਤੇ ਇਹਨਾਂ ਨੇ ਉਹ ਮਤਾ ਹੱਲ ਕਰਾਉਣਾ ਆ, ਉਹ ਮਤਾ 2 ਦਸੰਬਰ ਨੂੰ ਪੰਜ ਸਿੰਘ ਸਾਹਿਬਾਨਾਂ ਤੋਂ ਪਹਿਲਾਂ ਜਦੋਂ ਲੰਬੀ ਦੀ ਇਲੈਕਸ਼ਨ ਵਿੱਚ ਗਏ ਸੀ ਬਾਦਲ ਸਾਹਿਬ, ਉਹ ਰਿਜੈਕਟ ਲੋਕਾਂ ਨੇ ਉਹਨਾਂ ਨੂੰ ਕਰਤਾ ਸੀ। ਉਹਨਾਂ ਫਕਰੇ ਕੌਮ ਤਾਂ ਵਾਪਸ ਉਸ ਦਿਨ ਲੈ ਲਿਆ ਸੀ ਜਦੋਂ ਲੰਬੀ ਤੋਂ ਉਹ ਹਾਰ ਗਏ ਸੀ ਤੇ ਗੁਰਮੀਤ ਸਿੰਘ ਖੁੱਡੀਆਂ ਜਿੱਤ ਗਏ ਸੀਗੇ। ਉਹਨਾਂ ਦੇ ਜਿਹੜਾ ਕਿਸੇ ਪੰਥ ਦਾ, ਕਿਸੇ ਕੌਮ ਦਾ ਫਕਰੇ ਕੌਮ ਹਾਰਦਾ ਥੋੜਾ ਹੁੰਦਾ ਹੈ। ਜਿਹੜਾ ਦੁਨੀਆ ਜ਼ਿੰਦਗੀ ਭਰ ਨਾ ਹਾਰਿਆ ਹੋਵੇ ਉਹ ਹਾਰ ਗਿਆ ਤੇ ਉਹ ਫਕਰੇ ਕੌਮ ਵਾਪਸ। ਹੁਣ kuldeep singh ਵੀ ਦੇ ਦੇਣ, ਪੰਜੇ ਤਖਤਾਂ ਦੇ ਇਕੱਠੇ ਹੋ ਕੇ ਜਥੇਦਾਰ ਫਕਰੇ ਕੌਮ ਵਾਪਸ ਪ੍ਰਕਾਸ਼ ਸਿੰਘ ਬਾਦਲ ਨੂੰ ਦੇ ਦੇਣਾ, ਕੀ ਸੰਗਤਾਂ ਦੇਣਗੀਆਂ? ਸਵਾਲ ਤਾਂ ਇਹ ਆ ਕਿ
ਸੰਗਤ ਨੇ ਨਹੀਂ ਪ੍ਰਵਾਨ ਕਰਨਾ।
ਤੁਹਾਨੂੰ ਜਿਹੜੇ ਪੰਥ ਸਵੀਕਾਰ ਕਰੇਗਾ? ਮਸਲਾ ਇਹ ਹੈ, ਤੁਸੀਂ ਜੋ ਕੁਛ ਜਥੇਦਾਰਾਂ ਨੂੰ ਬਦਲ ਕੇ ਰਘਬੀਰ ਸਿੰਘ ਜਿਹੜੀ ਤੁਹਾਡੀ ਗੱਲ ਨਹੀਂ ਸੀ ਮੰਨ ਰਹੇ, ਤੁਸੀਂ ਉਹ ਗੱਲ kuldeep singh ਜੀ ਤੋਂ ਕਰਾਉਣਾ ਚਾਹੁੰਦੇ ਹੋ, ਉਹ ਕਰ ਵੀ ਦੇਣਗੇ।
ਨਹੀਂ,
ਮੰਨ ਲਓ ਕਰਨ ਨਾ ਕਰਨੇ ਤਾਂ ਸਵਾਲ ਭਵਿੱਖ ਦੱਸੇਗਾ।
ਉਹ ਕਹਿੰਦੇ ਅਸੀਂ ਹੁਕਮਨਾਮੇ ਦੇ ਵਿੱਚ ਕੋਈ ਅਦਲਾ ਬਦਲੀ ਨਹੀਂ ਕਰਾਂਗੇ, ਇੰਨੇ ਬਿਨ ਲਾਗੂ ਕਰਾਵਾਂਗੇ।
ਨਹੀਂ, ਦੇਖੋ, ਇਹ ਜੇਕਰ ਇਨ ਬਿੱਲ ਲਾਗੂ ਹੋਣੇ ਹੁੰਦੇ, ਕਰਾਉਣੇ ਹੁੰਦੇ, ਤਾਂ ਫਿਰ ਇੰਨਾ ਪੰਥ 'ਚ ਸੰਕਟ ਪਾਉਣ ਦੀ ਤਾਂ ਜ਼ਰੂਰਤ ਨਹੀਂ ਸੀ। ਇਹ ਤਾਂ ਕਹਿਣ ਦੀਆਂ ਗੱਲਾਂ ਨੇ, ਹੁਕਮਨਾਮੇ ਤਾਂ ਉਹ ਛੇੜਛਾੜ ਹੋਣੀ ਆ। ਉਹਨਾਂ ਨੇ ਜਿਹੜੀ ਨਾਲ ਕੰਡੀਸ਼ਨਿੰਗ ਕਰਤੀ ਆ jathedar kuldeep singh ਨੇ, ਉਹਨਾਂ ਨੇ ਕਿਹਾ ਜਿਹੜੇ ਗੁਰਮਤਿ ਦੀ ਰੋਸ਼ਨੀ 'ਚ ਲਏ ਗਏ ਆ ਉਹ ਨਹੀਂ ਬਦਲੇ ਜਾਣਗੇ। ਇਹਦਾ ਮਤਲਬ ਹੈ ਕਿ ਕੁਛ ਦਿਨ ਕੁਛ ਉਸ ਦਿਨ ਜਿਹੜੇ ਫੈਸਲੇ ਹੋਏ ਆ, ਕੁਛ ਗੁਰਮਤਿ ਦੀ ਰੋਸ਼ਨੀ ਤੋਂ ਪਰਾਂ ਹੋਏ ਆ। ਹੁਣ ਇਤਿਹਾਸ 'ਚ ਕਿਹੜੇ ਮੀਟਰ ਨਾਲ, ਕਿਹੜੀ ਮਸ਼ੀਨ ਨਾਲ ਚੈੱਕ ਕਰੋਗੇ ਕਿ ਕਿਹੜਾ ਫੈਸਲਾ ਗੁਰਮਤਿ ਦੀ ਦ੍ਰਿਸ਼ਟੀ 'ਚ ਹੋਇਆ, ਕਿਹੜਾ ਦ੍ਰਿਸ਼ਟੀ ਤੋਂ ਬਾਹਰ ਹੋਇਆ। ਮੰਨ ਲਓ ਉਹਨਾਂ ਨੂੰ ਲੱਗਦਾ ਕਿ ਪੰਜ ਇਹ ਜਿਹੜੇ ਭਰਤੀ ਕਮੇਟੀ ਆ, ਇਹ ਗੁਰਮਤਿ ਠੀਕ ਨਹੀਂ ਬੈਠਦੀ, ਤਾਂ ਹਾਂ, ਤੇ ਉਹ ਗੁਰਮਤਿ ਦ੍ਰਿਸ਼ਟੀ 'ਚ ਨਹੀਂ ਆਉਣਗੇ।
ਉਹਨਾਂ ਕਹਿੰਦਾ ਵੀ ਨਜ਼ਰਸਾਨੀ ਕੀਤੀ ਜਾਏਗੀ।
ਕੀ ਪੰਥ ਇਹਨਾਂ ਦੀ ਕੀਤੀ ਹੋਈ 33 ਲੱਖ 34 ਲੱਖ ਦੀ ਭਰਤੀ ਨੂੰ ਸਵੀਕਾਰ ਕਰਦਾ ਆ? ਜੇ ਉਹ ਸਵੀਕਾਰ ਕਰਦਾ ਹੁੰਦਾ ਤਾਂ ਅੱਜ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ 34 ਲੱਖ ਬੰਦਾ ਤਾਂ ਬਹੁਤ ਹੁੰਦਾ। ਪੰਜਾਬ 'ਚ ਹੀ ਭਰਤੀ ਕੀਤੀ ਇਹਨਾਂ ਨੇ, ਸਾਨੂੰ ਤਾਂ ਪੰਜਾਬ ਦੀਆਂ ਸੜਕਾਂ ਤੇ ਨਹੀਂ ਦਿਸ ਰਿਹਾ। ਸਾਨੂੰ ਨਹੀਂ ਲੱਗ ਰਿਹਾ ਕਿ 35 ਲੱਖ ਤੋਂ ਕੋਈ ਬੰਦਾ ਜਿਹੜਾ ਇਹਨਾਂ ਦੇ ਕੋਲ ਸੜਕਾਂ ਤੇ ਦਿਖ ਰਿਹਾ। ਇਹਨਾਂ ਦੀ ਹਮਾਇਤ ਵਾਸਤੇ ਤਾਂ ਸੁੱਚਾ ਸਿੰਘ ਲੰਗਾਹ ਆ ਰਹੇ ਨੇ, ਇਹਨਾਂ ਦੀ ਹਮਾਇਤ ਵਾਸਤੇ ਇਹ ਜਿਹੜੀ ਅੱਧੀ ਦਰਜਨ ਤੋਂ ਵੱਧ ਬੰਦੇ ਨਹੀਂ ਹੈਗੇ।
ਉਹੀ ਗੱਲ ਦਾ ਜ਼ਿਕਰ ਹੋ ਰਿਹਾ, ਸੁੱਚਾ ਸਿੰਘ ਲੰਗਾਹ ਤੇ ਬੜਾ ਵਿਵਾਦ ਉੱਠ ਖੜਿਆ। ਉਹ ਐਸਜੀਪੀਸੀ ਦੀ ਪ੍ਰੈਸ ਕਾਨਫਰੰਸ ਚੱਲ ਰਹੀ ਸੀ, ਮੈਂ ਵੀ ਉੱਥੇ ਹੀ ਸੀ ਸ੍ਰੀ ਅਨੰਦਪੁਰ ਸਾਹਿਬ ਜਦੋਂ ਉਹ ਮਸਲਾ ਹੋਇਆ, ਤਾਂ ਜਿਹੜੇ ਜਨਰਲ ਸਕੱਤਰ ਸੀ, ਮੀਤ ਪ੍ਰਧਾਨ ਸੀ, ਉਹਨਾਂ ਨੂੰ ਜਵਾਬ ਹੀ ਨਹੀਂ ਆ ਰਿਹਾ ਸੀ ਕਿ 202:50 ਤੇ ਗੁਰੂ ਸਾਹਿਬ ਦਾ ਪ੍ਰਕਾਸ਼ ਹੈ ਜਾਂ ਨਹੀਂ। ਜਦੋਂ ਸਵਾਲਾਂ 'ਚ ਉਲਝ ਗਏ, ਸੁੱਚਾ ਸਿੰਘ ਲੰਗਾਹ ਆਪਣੇ ਸਾਥੀਆਂ ਸਮੇਤ ਆਉਂਦਾ ਤਾਂ ਐਸਜੀਪੀਸੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਹਮਣੇ ਸੰਬੋਧਨ ਕਰਦਾ।
ਉਹਦੇ ਕੋਲ ਕੋਈ ਹੈਸੀਅਤ ਨਹੀਂ। ਉਹ ਕਿਸ ਹੈਸੀਅਤ 'ਚ ਆਉਂਦਾ? ਅੰਤਰਿਮ ਕਮੇਟੀ ਦੀ ਮੀਟਿੰਗ ਹੈ, ਉਹ ਕਿਸ ਹੈਸੀਅਤ 'ਚ ਆਉਂਦਾ? ਕਿੱਥੇ ਉਹਦਾ ਅਧਿਕਾਰ ਮਿਲਿਆ? ਜਨਰਲ ਹਾਊਸ ਨੇ ਅਧਿਕਾਰ ਦਿੱਤੇ ਆ? ਅਕਾਲੀ ਦਲ ਕਿੰਨੇ ਅਧਿਕਾਰ ਦਿੱਤੇ ਆ? ਜੇ ਅਕਾਲੀ ਦਲ ਨੇ ਅਧਿਕਾਰ ਦਿੱਤੇ, ਅਕਾਲੀ ਦਲ ਤਾਂ ਇਹ ਦਾਅਵਾ ਕਰਦਾ ਕਿ ਸ਼੍ਰੋਮਣੀ ਕਮੇਟੀ ਆਜ਼ਾਦ ਹੈ, ਅਸੀਂ ਕਦੀ ਉਹਦੇ ਦਖਲਅੰਦਾਜ਼ੀ ਨਹੀਂ ਕਰਦੇ, ਤਾਂ ਇਹ ਕੀ ਹੈ? ਦੂਸਰੀ ਗੱਲ ਹੈ ਕਿ ਸੁੱਚਾ ਸਿੰਘ ਲੰਗਾਹ ਕਿਸ ਚੀਜ਼ ਦਾ ਪ੍ਰਤੀਨਿਧ ਹੈ, ਕਿਸ ਚੀਜ਼ ਦੀ ਪ੍ਰਤੀਨਿਧ? ਉਹਨਾਂ ਦਾ ਇੱਕ ਸਿਆਸਤ ਦੇ ਵਿੱਚ ਜਿਹੜਾ ਰੋਲ ਹੈ ਉਹ ਲੱਠਮਾਰ ਸਿਆਸਤਦਾਨ ਦਾ ਆ, ਬਦਮਾਸ਼ ਕਿਸਮ ਦਾ ਆ। ਉਹਨੂੰ ਤੁਸੀਂ ਜਥੇਦਾਰ ਜਾਂ ਅਕਾਲ ਤਖਤ ਦੇ ਮਸਲੇ ਤੇ ਲਿਆ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ? ਹੋ ਸਕਦਾ ਉਹਨਾਂ ਦਾ ਮਕਸਦ ਇਹ ਹੋਵੇ ਕਿ ਅਸੀਂ ਨਿਹੰਗ ਸਿੰਘਾਂ ਨੂੰ ਡਰਾ ਲਾਂਗੇ ਜਾਂ ਜਿਹੜੀਆਂ ਪੰਥਕ ਵਿਰੋਧ 'ਚ ਸੰਸਥਾਵਾਂ ਹਨ ਉਹਨਾਂ ਦੇ ਉੱਤੇ ਇਹ ਇਹਨਾਂ ਦੇ ਕਰਕੇ ਉਹ ਡਰ ਜਾਣਗੇ। ਪਰ ਪੰਥ ਹੈ ਜਿਹੜਾ ਉਹ ਤਾਂ ਫਕਸ਼ੀਰ ਤੋਂ ਨਹੀਂ ਡਰਿਆ, ਅਬਦਾਲੀ ਤੋਂ ਨਹੀਂ ਡਰਿਆ, ਇੰਦਰਾ ਗਾਂਧੀ ਤੋਂ ਨਹੀਂ ਡਰਿਆ, ਮੋਦੀ ਤੋਂ ਨਹੀਂ ਡਰਿਆ, ਤੇ ਇਹ ਸੁੱਚਾ ਸਿੰਘ ਲੰਗਾਹ ਕੀ ਚੀਜ਼ ਆ ਪੰਥ ਦੇ ਸਾਹਮਣੇ?
ਨਹੀਂ ਕਦੇ ਪਹਿਲਾਂ,
ਜਿਹੜਾ ਪੰਥ ਨਾਲ ਟਕਰਾਏਗਾ ਉਹਨੇ ਆਪਣੇ ਆਪ ਚੂਰਾ ਚੂਰ ਹੋਣਾ ਹੈਗਾ।
ਬਿਲਕੁਲ, ਕਦੇ ਪਹਿਲਾਂ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਰਿਹਾ ਕਦੇ ਜਿਹੜੀਆਂ ਦਲ ਖਾਲਸੇ ਦੀਆਂ ਜਥੇਬੰਦੀਆਂ ਹੋਣ, ਖਾਸ ਜਥੇਬੰਦੀ ਹੋਵੇ, ਬੁੱਢਾ ਦਲ ਹੋਵੇ, ਉਹ ਕਦੇ ਵਿਰੋਧ ਕੀਤਾ ਕਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਦਾ? ਭਵਿੱਖ ਦੇ ਵਿੱਚ ਕਿਤੇ ਵੀ ਇਤਿਹਾਸ ਦੇ ਵਿੱਚ ਹੋਇਆ ਕਦੇ ਅੱਜ ਤੱਕ?
ਦੇਖੋ, ਇਦਾਂ ਹੁੰਦਾ ਆ ਕਿ ਉਹਨਾਂ ਨੇ ਪੰਥ ਦੇ ਵਿੱਚ ਬਹੁਤ ਵਾਰੀ ਵਿਰੋਧ ਵੀ ਹੋਇਆ, ਇਹ ਨਹੀਂ ਨਹੀਂ ਹੋਇਆ, ਲੇਕਿਨ ਐਡਾ ਜਥੇਬੰਦ ਸਾਰੀਆਂ ਵਾਲੀ ਇੱਕੋ ਆਵਾਜ਼ ਨਹੀਂ ਆਈ। ਹੁਣ ਪਟਨਾ ਸਾਹਿਬ ਤੋਂ ਵੀ ਉਹੀ ਆਵਾਜ਼ ਆ ਰਹੀ ਹੈ, ਦਮਦਮੀ ਟਕਸਾਲ ਵੀ ਉਹ ਆਵਾਜ਼ ਕੱਢ ਰਹੀ ਹੈ, ਸਾਰੇ ਪਾਸਿਓਂ ਜਿਹੜੇ ਪੁਰਾਣੇ ਜਥੇਦਾਰ ਆ ਉਹ ਵੀ ਇੱਕ ਗੱਲ ਕਹਿ ਰਹੇ ਆ, ਸਾਰੇ ਪੰਥ ਦੀਆਂ ਜਿੰਨੀਆਂ ਵੀ ਜਥੇਬੰਦ ਆਰਗੇਨਾਈਜੇਸ਼ਨ ਨੇ ਉਹ ਸਾਰੀਆਂ ਇੱਕੇ ਗੱਲ ਕਹਿ ਰਹੇ। ਇਹ ਪਹਿਲਾਂ ਕਦੀ ਨਹੀਂ ਹੋਇਆ। ਇਹ ਜਿਹੜਾ ਜਦੋਂ 84 ਦਾ ਅਟੈਕ ਹੋਇਆ ਸੀਗਾ ਤੇ ਬੁੱਢਾ ਦਲ ਹੈ ਜਿਹੜਾ ਉਹ ਸੈਂਟਰ ਸਰਕਾਰ ਦੇ ਨਾਲ ਖੜਾ ਸੀ, ਇੰਦਰਾ ਗਾਂਧੀ ਨਾਲ ਖੜਾ ਸੀ। ਇਹ 'ਚ ਸ਼ੱਕ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ ਆ। ਹੋਰ ਵੀ ਵੱਖ-ਵੱਖ ਮਤਭੇਦ ਹੋ ਸਕਦੇ ਆ ਪੰਥ ਦੀਆਂ ਸੰਸਥਾਵਾਂ 'ਚ, ਪਰੰਤੂ ਐਡੇ ਵੱਡੇ ਪੱਧਰ ਤੇ ਮਰਿਆਦਾ ਦੇ ਇਸ਼ੂ ਨੂੰ ਲੈ ਕੇ ਇਸ ਤਰ੍ਹਾਂ ਕਦੀ ਨਹੀਂ ਹੋਇਆ। ਮਰਿਆਦਾ ਤੇ ਘੱਟੋ ਘੱਟ ਦਖਲਅੰਦਾਜ਼ੀ ਜਿਹੜੇ ਸਿਆਸੀ ਲੋਕ ਨੇ ਉਹ ਨਹੀਂ ਸੀ ਕਰਦੇ। ਇਹ ਪਹਿਲੀ ਵਾਰੀ ਪਰਤ ਪਾਈ ਹੈ ਇਹਨਾਂ ਨੇ ਕਿ ਸਿਆਸੀ ਲੋਕਾਂ ਦਾ ਸ਼ਕਲ ਸਿੱਧੀ ਦਖਲਅੰਦਾਜ਼ੀ ਪਰਦੇ ਪਿੱਛੇ ਰੱਖ ਕੇ ਕਰਦੇ ਸੀ, ਪਹਿਲਾਂ ਵੀ ਕਰਦੇ ਸੀ, ਕਾਫੀ ਚਿਰ ਤੋਂ 99 'ਚ ਵੀ ਕੀਤੀ ਸੀ ਇਹਨਾਂ ਨੇ, ਭਾਈ ਰਣਜੀਤ ਸਿੰਘ ਨੂੰ ਤੋਰਿਆ ਸੀ, ਉਦੋਂ ਵੀ ਹੋਇਆ ਸੀ। ਲੇਕਿਨ ਅੱਜ ਦਾ ਜਿੱਥੇ ਅੱਜ ਅਕਾਲੀ ਦਲ ਪਹੁੰਚ ਗਿਆ ਹੈ, ਉੱਥੇ ਉਦੋਂ ਇੰਨਾ ਡਾਊਨ ਅਕਾਲੀ ਦਲ ਹੈ ਨਹੀਂ ਸੀ। ਉਦੋਂ ਸੰਗਤਾਂ ਦੇ ਵਿੱਚ ਇਹ ਹਾਲਤ ਨਹੀਂ ਸੀ ਜਿਹੜੀ ਅੱਜ ਹੈ।
ਕੇਂਦਰੀ ਸਿੰਘ ਸਭਾ ਵੱਲੋਂ ਤੁਸੀਂ ਜਾਂ ਤੁਹਾਡਾ ਕੋਈ ਨੁਮਾਇੰਦਾ ਜਾਏਗਾ ਉਸ ਪੰਥਕ ਇਕੱਠ ਦੇ ਵਿੱਚ 14 ਮਾਰਚ ਨੂੰ ਜਿਹੜਾ ਸੱਦਿਆ ਗਿਆ ਦਮਦਮੀ ਟਕਸਾਲ ਦੇ ਵੱਲੋਂ? ਭਾਵੇਂ ਕਿ ਵਿਚਾਰਕ ਮਤਭੇਦ ਹੋ ਸਕਦੇ ਨੇ, ਇਹ ਗੱਲ ਉਹਨਾਂ ਨੇ ਵੀ ਕਹੀ, ਵਿਚਾਰਕ ਮਤਭੇਦ ਹੋ ਸਕਦੇ ਨੇ ਕਿਸੇ ਵੀ ਸੰਪਰਦਾ ਦੇ, ਕਿਸੇ ਵੀ ਜਥੇਬੰਦੀ ਦੇ। ਜਦੋਂ ਮਸਲਾ ਇੱਕ ਆ, ਪੰਥਕ ਮਰਿਆਦਾ ਦਾ ਘਾਣ ਹੋਇਆ ਤਾਂ ਕਿਤੇ ਨਾ ਕਿਤੇ ਉਹ ਸਮਝੌਤਾ ਹੋਏਗਾ। ਜਾਊਂ
ਦੇਖੋ, ਅਸੀਂ ਜਿਹੜਾ ਇਹਨਾਂ ਨੇ ਫੈਸਲੇ ਕੀਤੇ ਆ ਜਥੇਦਾਰਾਂ ਨੂੰ ਹਟਾਉਣ ਦੇ, ਮਰਿਆਦਾ ਦੇ, ਉਹਦੇ ਸਬੰਧ 'ਚ ਅਕਾਲ ਤਖਤ ਤੇ ਪ੍ਰੋਟੈਸਟ ਕਰਕੇ ਆਏ ਹਾਂ। ਅਸੀਂ ਸ਼ਾਮਲ ਸੀਗੇ, ਪਰਸੋਂ ਕਰਕੇ ਆਏ ਅਸੀਂ ਗਏ ਹਾਂ, ਵਿਰੋਧਤਾ ਨਾਲ ਅਸੀਂ ਸ਼ਾਮਲ ਹਾਂ, ਬੇਤਰੀਕਾ ਨਹੀਂ। ਦੂਸਰੀ ਗੱਲ ਹੈ ਕਿ ਜਿਹੜੇ ਉੱਥੇ ਆਰਗੇਨਾਈਜ਼ ਕਰ ਰਹੇ ਆ, ਕੀ ਉਹ ਸਾਨੂੰ ਬੁਲਾਉਣਗੇ?
ਸੱਦਾ ਆਇਆ ਹੁਣ ਤੱਕ ਕੋਈ
ਨਹੀਂ ਆਇਆ, ਪਰ ਇਹ ਵੀ ਜ਼ਰੂਰੀ ਨਹੀਂ। ਅਸੀਂ ਆਪਣੀ ਟੀਮ 'ਚ ਬੈਠ ਕੇ ਸਲਾਹ ਕਰਾਂਗੇ ਕਿ ਸਾਨੂੰ ਜਾਣਾ ਚਾਹੀਦਾ। ਅਸੀਂ ਸਿਧਾਂਤਕ ਤੌਰ ਤੇ ਜਿਹੜੇ ਉਹਨਾਂ ਨੇ ਕਿਹਾ ਆ, ਉਹਦੇ ਅਸੀਂ ਸਹਿਮਤ ਹਾਂ ਵੀ ਸ਼੍ਰੋਮਣੀ ਕਮੇਟੀ ਨੂੰ ਕੋਈ ਅਧਿਕਾਰ ਨਹੀਂ ਹੈਗਾ ਅੱਜ ਦੇ ਸ਼੍ਰੋਮਣੀ ਅਕਾਲੀ ਦਲ ਨੂੰ ਕਿ ਉਹ ਇਸ ਤਰ੍ਹਾਂ ਦੀ ਬੇਰੁਤੀ ਕਰੇ। ਤੇ ਇਹ ਜਿਹੜੇ ਅਸੀਂ ਉਹਨਾਂ ਜਿਹੜੇ ਇਕੱਠ ਕਰ ਰਹੇ ਹਾਂ, ਉਹਨਾਂ ਦਾ ਸਵਾਗਤ ਕਰ ਰਹੇ ਹਾਂ ਕਿ ਘੱਟੋ ਘੱਟ ਪ੍ਰੋਟੈਸਟ ਹੈ, ਜਿਨ੍ਹਾਂ ਲੋਕਾਂ ਨੇ ਮਾੜਾ ਕੰਮ ਕੀਤਾ ਆ ਉਹਨਾਂ ਦੇ ਖਿਲਾਫ ਪੰਥ ਖਾਲਸਾ ਪੰਥ ਦਾ ਪ੍ਰੋਟੈਸਟ ਪ੍ਰਦਰਸ਼ਨ ਤੇ ਹੋਣੇ ਚਾਹੀਦੇ। ਇਹਦੀ ਕੋਈ
ਬਿਲਕੁਲ। ਇੱਕ ਨਾਨਕਸ਼ਾਹੀ ਕੈਲੰਡਰ ਬਾਰੇ ਸਾਬਕਾ ਜਥੇਦਾਰ giani raghbir singh ਦਾ ਬਿਆਨ ਆਇਆ। ਉਹਨਾਂ ਨੇ ਕਿਹਾ ਕਿ ਉਹ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਤਿਉਹਾਰ ਮਨਾਉਣੇ ਚਾਹੀਦੇ ਨੇ, ਉਸ ਦੇ ਮੁਤਾਬਕ ਨਵਾਂ ਸਾਲ ਮਨਾਉਣਾ ਚਾਹੀਦਾ। ਕਿਸ ਤਰੀਕੇ ਨਾਲ ਦੇਖਦੇ ਹੋ ਨਾਨਕਸ਼ਾਹੀ ਕੈਲੰਡਰ ਬਾਰੇ? ਥੋੜ੍ਹਾ ਵਿਸਤਾਰ 'ਚ ਸਮਝਾਓ, ਹੈ ਕੀ ਆ ਸਾਰਾ ਇਹ?
ਦੇਖੋ ਜੀ, ਨਾਨਕਸ਼ਾਹੀ ਕੈਲੰਡਰ ਹੈ ਜਿਹੜਾ ਸਿੱਖਾਂ ਦੇ ਵਿੱਚ ਕਾਫੀ ਪੁਰਾਣੀ ਚੱਲੀ ਧਾਰਨਾ ਚੱਲੀ ਆ ਰਹੀ ਸੀਗੀ ਤੇ ਇਹ 2003 ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਨੇ ਪ੍ਰਵਾਨ ਕਰਕੇ ਲਾਗੂ ਦਮਦਮਾ ਸਾਹਿਬ ਤੋਂ ਕੀਤਾ ਸੀਗਾ। ਇਹ ਕੁਝ ਸਾਲ ਚੱਲਿਆ ਵੀ, ਲੇਕਿਨ ਬਾਅਦ ਵਿੱਚ ਕਿਉਂਕਿ ਜਦੋਂ ਲਾਗੂ ਕੀਤਾ ਸੀਗਾ, ਜਦੋਂ ਪੰਜਾਬ 'ਚ RSS ਦੇ ਮੁਖੀ ਆਏ ਸੀ, ਉਹ ਬਿਆਨ ਦੇ ਕੇ ਗਏ ਸੀਗੇ ਅਸੀਂ ਇਹ ਸਵੀਕਾਰ ਨਹੀਂ ਕਰ ਸਕਦੇ ਕਿ ਜਿਹੜਾ ਖਾਲਸਾ ਪੰਥ ਹੈ, ਸਿੱਖ ਪੰਥ ਹੈ, ਉਹ ਵੱਖਰਾ ਕੈਲੰਡਰ ਬਣਾਵੇ, ਉਹ ਸਾਡੇ ਜਿਹੜੇ ਕੈਲੰਡਰ ਹੈ ਉਸ ਮੁਤਾਬਕ ਹੀ ਕੰਮ ਕਰੇ। ਤੇ ਬਾਅਦ ਵਿੱਚ ਆ ਕੇ ਧੁੰਮਾ ਸਾਹਿਬ ਤੇ ਮੱਕੜ ਸਾਹਿਬ ਦੀ ਇੱਕ ਕਮੇਟੀ ਬਣੀ, ਉਹ ਰਿਵਾਈਵ ਕਰਨ ਵਾਸਤੇ ਕਿ ਜਿਹੜੀਆਂ ਤਰੁੱਟੀਆਂ ਰਹਿ ਗਈਆਂ ਤੱਕ ਇਸ ਕੈਲੰਡਰ ਦੇ ਵਿੱਚ, ਉਹਦੇ ਵਾਸਤੇ ਉਹਦੀ ਸਮੀਖਿਆ ਕਰੇਗੀ। ਸਮੀਖਿਆ ਤਾਂ ਕੋਈ ਕੈਲੰਡਰ ਜੰਤਰੀ ਦਾ ਕੋਈ ਵਿਦਵਾਨ ਤਾਂ ਹੈ ਨਹੀਂ ਸੀਗਾ। ਉਹਨਾਂ ਨੇ ਆ ਕੇ ਇੱਕ ਫਿਰ ਉਹ ਕੈਲੰਡਰ ਤੋਂ ਬੈਕ ਹਟ ਗਏ। ਕੁਝ ਦਿਨ ਜਿਹੜੇ ਆ ਉਸ ਕੈਲੰਡਰ ਦੇ ਰੱਖ ਲਏ, ਕੁਝ ਪੁਰਾਣੇ ਕੈਲੰਡਰ ਦੇ ਜਿਹੜੇ ਬਿਕਰਮੀ ਕੈਲੰਡਰ ਦੇ ਰੱਖ ਲਏ। ਹੁਣ ਕੈਲੰਡਰ ਦੇ ਵਿੱਚ ਕੀ ਫਰਕ ਹੈ ਕਿ ਜਿਹੜਾ ਦੇਸੀ ਕੈਲੰਡਰ ਹੈ, ਜਿਹਨੂੰ ਬਿਕਰਮੀ ਕੈਲੰਡਰ ਕਹਿੰਦੇ, ਉਹ ਚੰਦਰਮਾ ਦਾ ਚੱਕਰ ਹੈ ਜਿਹੜਾ ਧਰਤੀ ਦਾ, ਉਹ ਬਣਦਾ ਹੈਗਾ ਆ 356 ਦਿਨਾਂ ਦਾ। ਜਿਹੜਾ ਸੂਰਜ ਦਾ ਚੱਕਰ ਹੈ ਉਹ 365 ਦਿਨਾਂ ਦਾ ਬਣਦਾ ਹੈ। ਹੁਣ ਇਹਦੇ ਨਾਲ 10-11 ਦਿਨਾਂ ਦਾ ਹਰ ਸਾਲ ਫਰਕ ਆ ਜਾਂਦਾ ਹੈ ਦੂਸਰੇ ਕੈਲੰਡਰ ਨਾਲੋਂ। ਮੰਨ ਲਓ ਇਸ ਵਾਰੀ ਜਿਹੜਾ ਗੁਰਪੁਰਬ 5 ਜਨਵਰੀ ਨੂੰ ਆਉਂਦਾ, ਅਗਲੀ ਨੂੰ ਫਰਕ ਪੈ ਜਾਏਗਾ।
ਤੇ ਬਿਕਰਮੀ ਕੈਲੰਡਰ ਦੇ ਵਿੱਚ ਇੱਕ ਸੁਵਿਧਾ ਹੈਗੀ ਹੈ ਕਿ ਉਹ ਇਸ ਬੈਲੈਂਸ ਨੂੰ ਕਰਨ ਵਾਸਤੇ 3 ਸਾਲਾਂ ਬਾਅਦ ਇੱਕ 13 ਮਹੀਨਿਆਂ ਦਾ ਸਾਲ ਬਣਾਉਂਦੇ ਆ, ਤਾਂ ਉਹਨੂੰ ਮਨਹੂਸ ਮਹੀਨਾ ਕਹਿੰਦੇ ਆ। ਹਰ 3 ਸਾਲ ਬਾਅਦ ਇੱਕ ਮਨਹੂਸ ਮਹੀਨਾ ਆ ਜਾਂਦਾ ਹੈ, ਸਾਲ 13 ਸਾਲ ਮਹੀਨਾ ਦਾ ਹੋ ਜਾਂਦਾ ਹੈ, ਤਾਂ ਉਹ ਉਹਨੂੰ ਪ੍ਰਬੰਧ ਕਰ ਲੈਂਦੇ ਆਪਣਾ। ਹੁਣ ਸਾਡੇ ਪੰਥ ਵਿੱਚ ਕੋਈ ਇਸ ਤਰ੍ਹਾਂ ਦੀ ਰਵਾਇਤ ਨਹੀਂ ਕਿ 13 ਮਹੀਨਿਆਂ ਦਾ ਜਾਂ ਕੋਈ ਸਾਡੇ ਵਾਸਤੇ ਮਹੀਨਾ ਬਹੁਤ ਚੰਗਾ ਹੁੰਦਾ ਹੈ ਜਾਂ ਕੋਈ ਮਾੜਾ ਹੁੰਦਾ ਹੈ। ਸਾਡੇ ਵਾਸਤੇ ਸਾਰੇ ਦਿਨ 12 ਮਾਹ ਦੇ ਵਿੱਚ ਬਾਣੀ ਮੁਤਾਬਕ ਬਰਾਬਰ ਨੇ, ਕੋਈ ਚੰਗਾ ਨਹੀਂ ਹੁੰਦਾ, ਕੋਈ ਮਾੜਾ ਨਹੀਂ ਹੁੰਦਾ। ਹੁਣ ਉਹਦੇ ਵਿੱਚ 13ਵਾਂ ਮਹੀਨਾ ਤੇ ਸ਼ਾਮਲ ਨਹੀਂ ਕਰ ਸਕਦੇ। ਜੇ 13ਵਾਂ ਮਹੀਨਾ ਸ਼ਾਮਲ ਨਹੀਂ ਕਰ ਸਕਦੇ, ਉਹ ਤੁਹਾਡਾ ਸਾਰਾ ਸਿਸਟਮ ਹੈ ਜਿਹੜਾ ਹਿੱਲ ਰਿਹਾ ਆ। ਉਹਦੇ ਬਦੌਲਤ ਹੀ ਤੁਸੀਂ ਸ਼ਹੀਦੀ ਪੁਰਬਾਂ ਦੇ ਵਿੱਚ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਵਿੱਚ ਵੀ ਕਈ ਵਾਰੀ ਆ ਜਾਂਦਾ ਆ, ਕਈ ਵਾਰੀ ਸਾਲ 'ਚ 2 ਵਾਰੀ ਆ ਜਾਂਦਾ, ਕਈ ਵਾਰੀ ਸਾਲ 'ਚ ਇੱਕ ਵਾਰੀ ਵੀ ਨਹੀਂ ਆਉਂਦਾ।
ਹਾਂ ਬਿਲਕੁਲ, ਰੌਲਾ ਪੈ ਗਿਆ ਉੱਥੇ।
ਇਸ਼ੂ ਰਹਿਣਗੇ। ਜਦੋਂ ਪੰਥ 160 ਦੇਸ਼ਾਂ ਦੇ ਵਿੱਚ ਜੀਵਨ ਬਤੀਤ ਕਰ ਰਿਹਾ ਆ, ਤਾਂ ਉਹਦੇ ਵਿੱਚ ਜਿਹੜੀਆਂ ਪ੍ਰੋਬਲਮ ਵਿਸ਼ਵ ਭਰ 'ਚ ਸਿੱਖਾਂ ਨੂੰ ਆ ਰਹੀਆਂ ਨੇ, ਉੱਥੇ ਇੱਦਾਂ ਨਹੀਂ ਕਿ ਉਹਨਾਂ ਨੇ ਕੋਈ ਕੁਰਾਲੀ ਵਾਲੇ ਪੰਡਤਾਂ ਤੋਂ ਦੇਖ ਕੇ ਆਪਣੇ ਛੁੱਟੀਆਂ ਕਰਨੀਆਂ ਨੇ। ਉੱਥੇ ਵੱਖਰਾ ਸਿਸਟਮ ਹੈ, ਕੈਨੇਡਾ ਦਾ ਵੱਖਰਾ ਆ, ਨਿਊਜ਼ੀਲੈਂਡ ਦਾ ਵੱਖਰਾ ਆ। ਉਹਨਾਂ ਦੇ ਵਿੱਚ ਛੁੱਟੀਆਂ ਕਰਨ ਤੋਂ ਪਹਿਲਾਂ ਦੱਸਣਾ ਪੈਂਦਾ ਆ ਕਿ ਗੁਰਪੁਰਬ ਕਦੋਂ ਆਉਣਾ, ਉਹਦੀ ਛੁੱਟੀ ਕਰਦੇ ਆ। ਅਤੇ ਜੇ ਤਾਂ ਉਹ ਪਰਮਾਨੈਂਟ ਹੋਵੇ 5 ਜਨਵਰੀ ਆਉਣੀ ਹੈ ਤਾਂ ਉਹਨਾਂ ਨੂੰ ਸੌਖਾ ਆ। ਜੇ ਕਦੀ ਉਹ 28 ਦਸੰਬਰ ਨੂੰ ਆਉਣਾ, ਕਦੀ 22 ਦਸੰਬਰ ਨੂੰ ਆਉਣਾ, ਕਦੀ ਨਹੀਂ ਆਉਣਾ, ਇਹ ਫਿਰ ਉਹ ਕੀ ਕਰਨ? ਇਸ ਕਰਕੇ ਉਹ ਭੁੰਬਲ ਪੱਸਾ ਬਣਿਆ ਰਹਿੰਦਾ ਆ। ਜਥੇਦਾਰ ਸਾਹਿਬ ਨੇ ਜਿਹੜਾ ਬਿਆਨ ਦਿੱਤਾ ਹੈ, ਅਸੀਂ ਉਹਦਾ ਬਹੁਤ ਸਵਾਗਤ ਕਰਦੇ ਹਾਂ ਕਿ ਉਹਨਾਂ ਨੇ ਘੱਟੋ ਘੱਟ ਅਹਿਸਾਸ ਕੀਤਾ ਹੈ। ਲੇਕਿਨ ਅਸੀਂ ਉਹਨਾਂ ਨੂੰ ਜਾ ਕੇ ਵਾਰ-ਵਾਰ ਬੇਨਤੀ ਕਰਦੇ ਰਹੇ ਜਦੋਂ ਜਥੇਦਾਰ ਸੀ ਕਿ ਤੁਸੀਂ ਲਾਗੂ ਕਰੋ। ਉਹਨਾਂ ਨੇ ਆਪਣੇ ਸਮੇਂ 'ਚ ਲਾਗੂ ਨਹੀਂ ਕੀਤਾ, ਇਹਦਾ ਸਾਨੂੰ ਅਫਸੋਸ ਜ਼ਰੂਰ ਹੈ।
ਉਹ ਹਾਲੇ ਲਾਗੂ ਹੋਇਆ ਕੈਲੰਡਰ ਕਿ ਨਹੀਂ? ਇਹ
ਨਹੀਂ ਹੋਇਆ ਲਾਗੂ ਜੀ, ਵਾਪਸ ਲਾਗੂ ਕੀਤਾ ਹੋਇਆ ਵਾਪਸ ਲੈ ਲਿਆ ਸੀ। ਜਦੋਂ ਜਦੋਂ ਲਾਗੂ ਕੀਤਾ ਸੀ, ਸ਼੍ਰੋਮਣੀ ਕਮੇਟੀ ਦੀ ਜਨਰਲ ਹਾਊਸ ਨੇ ਕੀਤਾ ਸੀ ਤੇ ਪੰਥਕ ਸੰਸਥਾਵਾਂ ਦੇ ਰਾਇ ਵੀ ਲਈਆਂ ਗਈਆਂ ਸੀਗੀਆਂ, ਇੱਕ ਪੰਥਕ ਵਿਧੀ ਵਿਧਾਨ ਅਪਣਾਇਆ ਗਿਆ ਸੀ। ਲੇਕਿਨ ਜਦੋਂ ਉਹਨੂੰ ਰਿਜੈਕਟ ਕੀਤਾ ਗਿਆ ਤਾਂ 2 ਬੰਦਿਆਂ ਦੀ ਕਮੇਟੀ ਨੇ ਰਿਜੈਕਟ ਕਰਤਾ। ਤਾਂ ਇਹ ਘੱਟੋ ਘੱਟ ਪਿਛਲੇ 10 ਸਾਲ ਹੋ ਗਏ, 8-10 ਸਾਲ ਤੋਂ ਇਹ ਚੱਲ ਰਿਹਾ ਲਗਾਤਾਰ।
ਕਿੰਨੇ ਕਿੰਨੇ ਸਮੇਂ ਤੋਂ ਰਿਜੈਕਟ ਹੋਇਆ ਪਿਆ? ਬਟ ਤੁਹਾਡਾ ਕਹਿਣ ਦਾ ਮਤਲਬ giani raghbir singh ਕੋਲ ਮੌਕਾ ਸੀ ਉਹਨਾਂ ਨੂੰ ਲਾਗੂ ਕਰਵਾਉਣ ਦਾ।
ਬਿਲਕੁਲ ਰਘਬੀਰ ਸਿੰਘ ਕੋਲ ਮੌਕਾ ਸੀ। ਉਸ ਤੋਂ ਪਹਿਲਾਂ ਜਿਹੜੇ ਜਥੇਦਾਰ ਸੀ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਰਹੇ ਜਾ ਕੇ, ਗੁਰਬਚਨ ਸਿੰਘ ਨੂੰ ਵੀ ਕਈ ਵਾਰੀ ਬੇਨਤੀ ਕੀਤੀ ਕਿ ਲਾਗੂ ਕਰੋ।
ਤੁਸੀਂ ਮਿਲੇ ਸੀ giani raghbir singh ਨੂੰ ਇਸ ਮਸਲੇ ਤੇ ਵੀ? ਇਹ ਕਿੰਨੀ ਵਾਰ ਮੁਲਾਕਾਤ ਹੋਈ ਹੈ?
ਬਿਲਕੁਲ, ਅਸੀਂ ਤਾਂ ਰਿਟਰਨ 'ਚ ਵੀ ਸਾਡੀ ਮੁਲਾਕਾਤ ਵੀ ਹੋਈ ਤੇ ਰਿਟਰਨ 'ਚ ਵੀ ਅਸੀਂ ਦਿੰਦੇ ਰਹੇ। ਅਸੀਂ ਤਾਂ ਸਾਡਾ ਜਿਹੜਾ ਭਾਰਤ ਸਰਕਾਰ ਦੇ ਥਰੂ ਵੀ ਲੈਟਰ ਉੱਥੇ ਪਹੁੰਚਿਆ ਹੋਇਆ, ਜਿਹੜਾ ਸਾਡਾ ਮਿਨੋਰਟੀ ਕਮਿਸ਼ਨ ਹੈ ਉਹਦੇ ਥਰੂ ਵੀ ਅਸੀਂ ਅਪਰੋਚ ਕੀਤੀ ਕਿ ਇਹ ਸਿੱਖਾਂ ਦੇ ਜਿਹੜੇ ਵਿਸ਼ਵ ਭਰ 'ਚ ਸਿੱਖ ਰਹਿ ਰਹੇ ਆ, ਉਹਨਾਂ ਦੀਆਂ ਪ੍ਰੋਬਲਮ ਸਿਰਫ ਪੰਜਾਬ ਜਾਂ ਭਾਰਤ ਤੱਕ ਨਹੀਂ ਹੈਗੀਆਂ, ਬਾਹਰ ਵੀ ਹੈਗੀਆਂ ਨੇ। ਇੱਥੇ ਤਾਂ ਪੰਜਾਬ ਸਰਕਾਰ ਹੈ ਜਿਹੜੀ ਤੁਹਾਡੇ ਕੈਲੰਡਰ ਅਨੁਸਾਰ ਛੁੱਟੀਆਂ ਕਰ ਦਿੰਦੀ ਆ, ਤਾਂ ਪੰਜਾਬ ਦੇ ਸਿੱਖਾਂ ਨੂੰ ਬਹੁਤੀ ਪ੍ਰੋਬਲਮ ਨਹੀਂ ਆਉਂਦੀ।
ਲੇਕਿਨ ਬਾਹਰ ਪ੍ਰੋਬਲਮ ਆਉਂਦੀ ਆ ਪੰਜਾਬ।
ਇੱਕ ਚੀਜ਼ ਹੋਰ, ਹੁਣ ਸਰਬੱਤ ਖਾਲਸਾ ਦੀ ਵੀ ਮੰਗ ਕਈ ਜਥੇਬੰਦੀਆਂ ਮੰਗ ਕਰ ਰਹੀਆਂ ਨੇ ਵੀ ਸਰਬੱਤ ਖਾਲਸਾ ਸੱਦਿਆ ਜਾਣਾ ਚਾਹੀਦਾ, ਜਿਹੇ ਜਿਹੇ ਸੰਕਟ ਖੜੇ ਹੋ ਰਹੇ ਨੇ। ਵਿਸਾਖੀ ਤੇ ਮੰਗ ਕਰ ਰਿਹਾ ਕੋਈ, ਕਹਿ ਰਹੇ ਨੇ ਕਿ ਵਿਧੀ ਵਿਧਾਨ ਬਣਨਾ ਚਾਹੀਦਾ ਜਥੇਦਾਰਾਂ ਦੀ ਨਿਯੁਕਤੀ ਤੇ ਉਹਨਾਂ ਨੂੰ ਅਹੁਦੇ ਤੋਂ ਹਟਾਉਣ ਦਾ, ਉਹਨਾਂ ਨੂੰ ਸੇਵਾ ਮੁਕਤ ਕਰਨ ਦਾ।
ਜਿਹੜਾ ਤਾਂ ਵਿਧੀ ਵਿਧਾਨ ਬਣਾਉਣ ਦੀ ਗੱਲ ਹੈ, ਇਹ ਤਾਂ ਸ਼੍ਰੋਮਣੀ ਕਮੇਟੀ ਦੇ ਜਨਰਲ ਹਾਊਸ ਨੇ ਵੀ ਪਾਸ ਕੀਤਾ ਹੋਇਆ, ਕਮੇਟੀ ਵੀ ਬਣ ਗਈ ਸੀ ਤੇ ਉਹਦੀ ਮੀਟਿੰਗ ਜਦੋਂ ਹੋਈ ਅਨੰਦਪੁਰ ਸਾਹਿਬ 'ਚ ਕਮੇਟੀ ਦੀ, ਤਾਂ ਹੈੱਡ ਆਫਿਸ ਤੋਂ ਫੋਨ ਚਲਾ ਗਿਆ ਵੀ ਤੁਸੀਂ ਕੋਈ ਕੰਮ ਕਾਰਵਾਈ ਨਹੀਂ ਕਰਨੀ, ਤੇ ਉਹ ਠੰਡੇ ਬਸਤੇ 'ਚ ਪਈ ਹੈ। ਜਿਹੜਾ ਵਿਧੀ ਵਿਧਾਨ ਵਾਲਾ ਮਸਲਾ ਆ। ਜਿਹੜਾ ਸਰਬੱਤ ਖਾਲਸੇ ਦਾ ਮਸਲਾ, ਇਹ ਬੜਾ ਜਿਹੜਾ ਇੱਕ ਖਾਸ ਸੰਵੇਦਨਸ਼ੀਲ ਮਸਲਾ ਆ, ਕਿਉਂਕਿ ਜਿਹੜਾ ਲੇਟੈਸਟ ਸਰਬੱਤ ਖਾਲਸਾ ਹੋਇਆ ਵਿੱਚ ਆਪਣੇ ਇੱਥੇ ਚੰਬੇ ਦੇ ਵਿੱਚ ਹੋਇਆ ਸੀਗਾ, ਚੱਬੇ ਦੇ ਵਿੱਚ ਅੰਮ੍ਰਿਤਸਰ 'ਚ, ਤੇ ਉਹ ਜਿਹਾ ਸਰਬੱਤ ਖਾਲਸਾ ਨਹੀਂ ਚਾਹੀਦਾ। ਉਹ ਸਰਬੱਤ ਖਾਲਸਾ ਵਿਰੋਧ ਸੀ, ਬਦਲ ਸੀ। ਜਿਸ ਤਰ੍ਹਾਂ ਇਹ ਹਾਲ ਅਕਾਲੀ ਹਾਈ ਕਮਾਂਡ ਆਪਣੇ ਜੇਬ ਚੋਂ ਕੱਢ ਕੇ ਜਥੇਦਾਰ ਲਾਉਂਦੀ ਹੈ ਮਰਜ਼ੀ ਦੇ, ਉੱਥੇ ਇੱਕ ਦੂਜੀ ਧਿਰ ਦੇ ਜਥੇਦਾਰ ਨੇ ਆਪਣੀ ਮਰਜ਼ੀ ਦੇ ਲਾਤੇ, ਉਹਦੇ ਤੋਂ ਜਥੇਦਾਰ ਨਿਕਲੇ। ਉਹ ਜਥੇਦਾਰ ਦਾਦੂਵਾਲ ਸਾਹਿਬ ਤਾਂ ਅੱਜ ਕੱਲ੍ਹ ਹੋਰ ਕਿਤੇ ਚਲੇ ਗਏ ਆ। ਸੋ ਫਿਰ ਕੀ ਬਣੇਗਾ? ਸੋ ਸਰਬੱਤ ਖਾਲਸਾ ਅੱਜ ਦੇ ਦੌਰ 'ਚ ਜਦੋਂ ਸਿੱਖ ਵਿਸ਼ਵ ਭਰ 'ਚ ਰਹਿੰਦੇ ਆ, ਉਹਨਾਂ ਦੀ ਜਨਸੰਖਿਆ ਗਿਣਤੀ ਦੇ ਆਧਾਰ 'ਤੇ ਨੁਮਾਇੰਦੇ ਨਿਸ਼ਚਿਤ ਕੀਤੇ ਜਾਣ। ਜੇ ਪੰਜਾਬ 'ਚ ਸਿੱਖ ਜ਼ਿਆਦਾ ਰਹਿੰਦੇ ਆ, ਪੰਜਾਬ 'ਚ ਜ਼ਿਆਦਾ ਨੁਮਾਇੰਦੇ ਹੋ ਜਾਣ, ਹਰਿਆਣੇ 'ਚ ਉਸ ਤੋਂ ਘੱਟ ਰਹਿੰਦੇ ਆ, ਉਸ ਤੋਂ ਘੱਟ ਹੋ ਜਾਣ, ਕੈਨੇਡਾ 'ਚ ਸਿੱਖ ਵਸਦੇ ਉਸ ਮੁਤਾਬਕ ਹਿਸਾਬ ਨਾਲ ਉਹਦੇ ਹੋਣ, ਤੇ ਉਹ ਮਿਲ ਕੇ ਉਹਦਾ ਕੋਈ ਵਿਧੀ ਵਿਧਾਨ ਬਣਾਏ ਕਿ ਇਹ ਸਾਡੇ ਪੈਰਾਮੀਟਰ ਨੇ, ਜਿਹੜਾ ਪ੍ਰਤੀਨਿਧ ਖਾਲਸਾ ਸਰਬੱਤ ਖਾਲਸਾ 'ਚ ਬੁਲਾਇਆ ਜਾਏਗਾ ਉਹ ਆਹ ਯੋਗਤਾ ਹੋਏਗੀ, ਕਮੇਟੀ ਦੀ ਜਿਹੜੀ ਸੰਸਥਾ ਬੁਲਾਉਣੀ ਉਹਦੀਆਂ ਆਹ ਯੋਗਤਾਵਾਂ ਹੋਣਗੀਆਂ, ਤੇ ਫੇਰ ਕੋਈ ਪੰਥ ਨੁਮਾਇੰਦਾ ਇਕੱਠ ਸੱਦਿਆ ਜਾਏ ਤੇ ਉਹਦੇ ਏਜੰਡੇ ਪਹਿਲਾਂ ਪੰਥ ਤੋਂ ਦੱਸੇ ਜਾਣ ਸਰਬੱਤ ਖਾਲਸਾ, ਫੇਰ ਫਾਇਦਾ ਆ। ਨਹੀਂ ਤਾਂ ਉਹ ਕੀ ਹੋਇਆ ਸੀਗਾ, ਉਹ ਸਿਮਰਨਜੀਤ ਮਾਨ ਨੂੰ ਜਿਹੜਾ ਚੰਗਾ ਲੱਗਿਆ ਉਹਨਾਂ ਨੇ ਆਪਣੇ ਬਣਾ ਲਏ, ਬਾਦਲ ਸਾਹਿਬ ਆਪਣੇ ਬਣਾ ਰਹੇ ਸੀ, ਮਾਨ ਸਾਹਿਬ ਨੇ ਆਪਣੇ ਬਣਾ ਲਏ, ਕੱਲ੍ਹ ਨੂੰ ਜਿਹੜੇ ਅੱਜ ਇਕੱਠ ਕਰ ਰਹੇ ਆਪਣੇ ਬੁਲਾ ਲੈਣ, ਪਰਸੋਂ ਨੂੰ ਜਿਹੜੇ ਆ ਅੰਮ੍ਰਿਤਪਾਲ ਜੀ ਆ ਕੇ ਆਪਣੇ ਬੁਲਾ ਲੈਣ, ਫਿਰ ਤਾਂ ਭੰਬਲ ਭੂਸਾ ਹੋਰ ਵੱਧ ਜਾਏਗਾ। ਸੋ ਇਹ ਸਰਬੱਤ ਖਾਲਸੇ ਬੁਲਾਉਣ ਤੋਂ ਪਹਿਲਾਂ ਸਰਬੱਤ ਖਾਲਸਾ ਜਿਹੜਾ 18ਵੀਂ ਸਦੀ 'ਚ ਬੁਲਾਇਆ ਜਾਂਦਾ ਸੀ, ਉਹ ਅੱਜ ਬੁਲਾਇਆ ਨਹੀਂ। 18ਵੀਂ ਸਦੀ 'ਚ ਸਿੱਖ ਪੰਜਾਬ 'ਚ ਹੀ ਰਹਿੰਦੇ ਸੀਗੇ, ਭਾਰਤ 'ਚ ਰਹਿੰਦੇ ਸੀ। ਹੁਣ ਸਿੱਖ ਹੈ ਜਿਹੜਾ ਆ ਦੁਨੀਆ ਭਰ 'ਚ ਰਹਿ ਰਹੇ ਆ ਤੇ ਪੰਜਾਬ ਬੜਾ ਛੋਟਾ ਹੋ ਗਿਆ।
ਕਿਹੜੇ ਕਿਹੜੇ ਹਾਲਾਤਾਂ 'ਚ ਸੱਦਿਆ ਜਾਂਦਾ ਸੀ, ਕਿਹੜੇ ਕਿਹੜੇ ਸੰਕਟ ਦੇ ਮੌਕੇ ਸੱਦਿਆ ਜਾਂਦਾ?
ਪੰਥ ਜਦੋਂ ਵੀ ਪੰਥ ਦਾ ਸੰਕਟ ਦੀ ਘੜੀ ਆਉਂਦੀ ਆ, ਪੰਥ ਸਰਬੱਤ ਖਾਲਸਾ ਸੱਦ ਸਕਦਾ, ਉਹਦੇ ਕੋਲ ਪਾਵਰਾਂ ਨੇ। ਲੇਕਿਨ ਉਹ ਸੱਦਣ ਤੋਂ ਪਹਿਲਾਂ ਜਿਸ ਤਰ੍ਹਾਂ ਸਰਬੱਤ ਖਾਲਸਾ ਸੱਦਿਆ ਗਿਆ ਕਿ ਅਬਦਾਲੀ ਦੇ ਹਮਲੇ ਦਾ ਮੁਕਾਬਲਾ ਕਰਨਾ ਆ, ਏਜੰਡਾ ਸਾਹਮਣੇ ਸੀਗਾ, ਜਿਹੜੇ ਆਉਣਾ ਚਾਹੁੰਦੇ ਸੀ ਉਹ ਆ ਗਏ, ਲੜਾਈ ਲੜੀ, ਫਤਿਹ ਹੋਇਆ। ਖਾਲਸਾ ਪੰਥ ਨੇ ਲਾਹੌਰ ਤੇ ਕਬਜ਼ਾ ਕਰਨਾ ਸਰਬੱਤ ਖਾਲਸਾ 'ਚ ਹੀ ਫੈਸਲਾ ਹੋਇਆ, ਕਰ ਲਿਆ ਕਬਜ਼ਾ, ਪੰਜਾਬ ਤੇ ਰਾਜ ਹੋਇਆ। ਸੋ ਇਹ ਹੋ ਸਕਦਾ ਆ, ਲੇਕਿਨ ਸਰਬੱਤ ਖਾਲਸੇ ਦਾ ਏਜੰਡਾ ਤਾਂ ਤੁਹਾਨੂੰ ਦੱਸਣਾ ਪਏਗਾ ਨਾ ਕੀ ਹੈ ਸਰਬੱਤ ਖਾਲਸੇ ਦਾ ਏਜੰਡਾ। ਜੇਕਰ ਸੁਖਬੀਰ ਬਾਦਲ ਨੂੰ ਪਰਾਂ ਹਟਾ ਕੇ ਕਿਸੇ ABC ਹੋਰ ਨੂੰ ਲਿਆਉਣਾ ਆ ਤਾਂ ਸਰਬੱਤ ਖਾਲਸਾ ਕਾਮਯਾਬ ਨਹੀਂ ਹੋ ਸਕਦਾ। ਸਰਬੱਤ ਖਾਲਸਾ ਇੱਕ ਪੰਚ ਪ੍ਰਧਾਨੀ ਸਿਸਟਮ ਨੂੰ ਲੈ ਕੇ ਆਵੇ, ਜਿਹੜੇ ਪਰਿਵਾਰਾਂ ਦੇ ਕਬਜ਼ੇ ਆ, ਐਲੀਟ ਸਿੱਖਾਂ ਦੇ ਕਬਜ਼ੇ ਆ, ਉਹਨਾਂ ਨੂੰ ਹਟਾਵੇ, ਅਮੀਰਾਂ ਦੇ ਕਬਜ਼ਿਆਂ ਨੂੰ ਹਟਾਵੇ, ਫਿਰ ਹੋਏਗਾ ਸਰਬੱਤ ਖਾਲਸਾ। ਉਹ ਜਿਹੜੀ ਸੰਗਤ ਹੈ ਉਹ ਫੈਸਲੇ ਕਰੇ। ਸੋ ਮੈਨੂੰ ਲੱਗਦਾ ਕਿ ਸਰਬੱਤ ਖਾਲਸਾ ਇਸ ਵਕਤ ਇਸ ਸੰਕਟ ਤੋਂ ਪੰਥ ਨੂੰ ਕੱਢ ਸਕਦਾ ਹੈ, ਲੇਕਿਨ ਉਹਦੇ ਵਾਸਤੇ ਸਿੱਖਾਂ ਨੂੰ ਪਹਿਲਾਂ ਸਿਰ ਜੋੜ ਕੇ ਸਰਬੱਤ ਖਾਲਸਾ ਦਾ ਵਿਧੀ ਵਿਧਾਨ ਤਰੀਕਾਕਾਰ ਵੀ ਜਿਹੜਾ ਉਹ ਬਣਾਉਣਾ, ਸਥਾਪਿਤ ਕਰਨਾ ਪਏਗਾ। ਨਹੀਂ ਹੁਣ ਜਿਹੜਾ ਪਹਿਲਾਂ ਸਦੀਆਂ ਪਹਿਲਾਂ ਸੀਗਾ ਇੰਸਟੀਟਿਊਸ਼ਨ ਆ, ਉਹਨਾਂ ਨੂੰ ਉਸ ਰੂਪ ਜੀ ਸਿੱਖਾਂ ਦੀ ਜੀਵਨ ਸ਼ੈਲੀ ਬਦਲ ਚੁੱਕੀ ਹੈ।
ਕੀ ਅਜਿਹੇ ਹਾਲਾਤਾਂ ਦੇ ਵਿੱਚ ਜਿਹੜੇ ਹਾਲਾਤ ਚੱਲ ਰਹੇ ਨੇ, ਕਿਹਾ ਜਾਂਦਾ ਕਿ ਸੰਪਰਦਾਵਾਂ ਦੇ ਆਪਸ ਵਿੱਚ ਮਤਭੇਦ ਬੜੇ ਨੇ, ਬੜੇ ਕਿੰਤੂ ਪਰੰਤੂ ਨੂੰ ਆਪਸ ਦੇ ਵਿੱਚ ਵਿਚਾਰ ਨਹੀਂ ਰਲਦੇ, ਖਤਮ ਹੋ ਜਾਣਗੇ? ਜਿਹੜਾ ਹੁਣ ਦੇ ਹਾਲਾਤ ਦੱਸ ਰਹੇ ਨੇ ਕਿ ਮਤਭੇਦ ਖਤਮ ਕਰਨੇ ਪੈਣਗੇ ਜਾਂ
ਵੇਖੋ ਜੀ, ਇੰਸਟੀਟਿਊਸ਼ਨਾਂ ਨੂੰ ਸੰਸਥਾ ਦੇ ਮਤਭੇਦ ਤਾਂ ਨਹੀਂ ਚਲਾ ਸਕਦੇ। ਇੱਕ ਕੰਸਟੀਟਿਊਸ਼ਨ ਵਿਧਾਨ ਹੁੰਦਾ ਜਿਹੜਾ ਚਲਾਉਂਦਾ ਆ। ਵਿਧਾਨ ਸਾਡੇ ਕੋਲ ਜਿਹੜੀ ਆ ਪ੍ਰਵਾਨਿਤ ਰਹਿਤ ਮਰਿਆਦਾ ਅਕਾਲ ਤਖਤ ਨੇ ਕੀਤੀ ਹੋਈ ਹੈ। ਜਿੰਨਾ ਚਿਰ ਕੋਈ ਹੋਰ ਸਰਬ ਕਲੈਕਟਿਵ ਫੈਸਲਾ ਨਹੀਂ ਹੁੰਦਾ, ਮਰਿਆਦਾ ਤਾਂ ਹੋਇਆ ਪਿਆ ਆ, ਉਸ ਦੁਆਲੇ ਉਹ ਕੇਂਦਰ ਹੋ ਸਕਦਾ ਆ, ਹੋਰ ਤਾਂ ਕੋਈ ਤਰੀਕਾ ਨਹੀਂ। ਬੰਦੇ ਤਾਂ ਬਦਲਦੇ ਰਹਿਣਗੇ, ਖਰੀਦੇ ਜਾਂਦੇ ਰਹਿਣਗੇ, ਹੋਰ ਬਹੁਤ ਸਾਰੇ ਪ੍ਰੈਸ਼ਰ। ਦੇਖੋ, ਇੱਕ ਤਾਂ ਵੱਡੀ ਸਮੱਸਿਆ ਹੈ ਕਿ 18ਵੀਂ ਸਦੀ ਦੇ ਵਿੱਚ ਜਿਹੜਾ ਸਟੇਟ ਦਾ ਆ ਰੂਪ ਨਹੀਂ ਸੀ ਜਿਹੜਾ ਅੱਜ ਹੈ। ਉਦੋਂ ਸਟੇਟ ਵੀ ਘੋੜਿਆਂ ਤੇ ਚੜ੍ਹ ਕੇ ਲੜਦੀ ਸੀ, ਸਿੱਖ ਵੀ ਘੋੜਿਆਂ ਤੇ ਚੜ੍ਹ ਕੇ ਲੜਦੇ ਸੀ। ਹੁਣ ਸਟੇਟ ਜਿੰਨੀ ਪਾਵਰਫੁੱਲ ਹੈ, ਜਿੰਨੇ ਸਾਡੇ ਤੁਹਾਡੇ ਨਰੇਟਿਵ ਨਾਲ ਘਰ 'ਚ ਪਹੁੰਚ ਚੁੱਕੀ ਹੈ, ਤੁਹਾਡੇ ਬਿਸਤਰਿਆਂ ਤੱਕ ਪਹੁੰਚ ਚੁੱਕੀ, ਤੁਹਾਡੀ ਜੇਬ ਵਿੱਚ ਫਿਰਦੀ ਹੈ, ਤਾਂ ਇਹ ਪਹਿਲਾਂ ਦੀ ਸਿਚੁਏਸ਼ਨ ਨਹੀਂ ਸੀ। ਅੱਜ ਤੁਹਾਨੂੰ ਇਹ ਚੈਲੰਜ ਸਾਰੇ ਨਾਲ ਲੈ ਕੇ ਚੱਲਣਾ ਪਏਗਾ ਤੇ ਉਸ ਨਾਲ ਨਹੀਂ ਚੱਲਣਾ ਪੈਣਾ।
ਬਿਲਕੁਲ।
ਮੈਨੂੰ ਲੱਗਦਾ ਕਿ ਇਹੀ ਹੋ ਸਕਦਾ।
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਤਾਂ ਭਾਈ ਖੁਸ਼ਹਾਲ ਸਿੰਘ ਸਾਡੇ ਨਾਲ ਸੀ, ਕਈ ਅਹਿਮ ਗੱਲਾਂ ਸਾਂਝੀਆਂ ਕੀਤੀਆਂ ਕਿ ਕਿਹੜੇ-ਕਿਹੜੇ ਹਾਲਾਤਾਂ ਦੇ ਵਿੱਚ ਸਰਬੱਤ ਖਾਲਸਾ ਸੱਦਿਆ ਜਾਂਦਾ, ਉਸ ਦਾ ਏਜੰਡਾ ਸਭ ਤੋਂ ਪਹਿਲਾਂ ਦੱਸਿਆ ਜਾਣਾ ਚਾਹੀਦਾ ਤੇ ਉਸ ਗੱਲਾਂ ਦਾ ਵੀ ਜ਼ਿਕਰ ਕੀਤਾ ਕਿ ਕਦੋਂ-ਕਦੋਂ ਕਿਸ ਸਮੇਂ ਜਿਹੜਾ ਸੱਦਿਆ ਗਿਆ ਸੀ ਸਰਬੱਤ ਖਾਲਸਾ। ਇਸ ਸਮੇਂ ਜਿਹੜਾ ਮਸਲਾ ਹੈ ਉਹ ਜਥੇਦਾਰਾਂ ਨੂੰ ਹਟਾਉਣ ਦਾ, ਲਗਾਉਣ ਦਾ, ਉਹਨਾਂ ਦੇ ਵਿਧੀ ਵਿਧਾਨ ਨੂੰ ਲੈ ਕੇ ਵੱਡਾ ਬਣਦਾ ਜਾ ਰਿਹਾ, ਹਰ ਪਾਸੇ ਰੋਸ ਜਤਾਇਆ ਜਾ ਰਿਹਾ ਤੇ ਖਾਲਸੇ ਦੀ ਧਰਤੀ ਤੇ ਵੀ ਜਿਹੜਾ ਇਕੱਠ ਆ ਉਹ ਸੱਦਿਆ ਗਿਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਐਲਾਨ ਨੇ ਜਿਹੜੇ ਉਹ ਹੋ ਸਕਦੇ ਨੇ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman ਟੀਵੀ, ਚੰਡੀਗੜ੍ਹ।